ਸਤਿ ਸ਼੍ਰੀ ਅਕਾਲ। ਦੇਸ਼ ਵਿਦੇਸ਼ ਵਿੱਚ ਬੈਠੇ DD Punjabi ਵੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਸ਼ੀਤਲ ਠਾਕੁਰ ਪ੍ਰੋਗਰਾਮ ਘਰ-ਬਾਰ ਦੇ ਵਿੱਚ ਨਿੱਘਾ ਸਵਾਗਤ ਕਰਦੀ ਹਾਂ। ਗਰਮੀਆਂ ਦਾ ਮੌਸਮ ਹੈ। ਗਰਮੀਆਂ ਦੇ ਮੌਸਮ ਦੇ ਵਿੱਚ ਜਿੱਥੇ ਲੂ ਤੋਂ ਬਚਣ ਦੇ ਲਈ ਬਹੁਤ ਸਾਰੇ ਨੁਸਖੇ ਨੇ, ਉੱਥੇ ਹੀ ਘਰ ਦੀ ਸਾਜ ਸਜਾਵਟ ਨੂੰ ਲੈ ਕੇ ਵੀ ਖਾਸ ਧਿਆਨ ਦੇਣ ਦੀ ਲੋੜ ਹੈ, ਕਿਉਂਕਿ ਹਰ ਕੋਈ ਚਾਹੁੰਦਾ ਹੈ ਕਿ ਮੇਰਾ ਘਰ ਖੂਬਸੂਰਤ ਹੋਵੇ, ਮੈਂ ਆਪਣੇ ਘਰ ਦੇ ਵਿੱਚ ਜਦੋਂ ਬੈਠਾਂ ਤੇ ਮੇਰਾ ਉੱਥੇ ਦਿਲ ਲੱਗੇ। ਤੇ ਜੇਕਰ ਘਰ ਦੇ ਵਿੱਚ ਖਲਾਰਾ ਪਿਆ ਹੋਵੇ, ਸਾਫ਼ ਸਫਾਈ ਨਾ ਹੋਵੇ, ਤਾਂ ਫਿਰ ਘਰ ਵਿੱਚ ਜਾਣ ਨੂੰ ਤਾਂ ਕੀ, ਵੇਖਣ ਨੂੰ ਵੀ ਜੀ ਨਹੀਂ ਕਰਦਾ। ਦੂਸਰਿਆਂ ਦੇ ਘਰ ਨੂੰ ਵੇਖ ਕੇ ਅਸੀਂ ਬਹੁਤ ਵਾਰ ਸੋਚ ਲੈਂਦੇ ਹਾਂ ਕਿ ਕਿਉਂ ਨਾ ਮੈਂ ਵੀ ਆਪਣੇ ਘਰ ਦਾ ਇੰਟੀਰੀਅਰ ਜਿਹੜਾ ਹੈ ਉਹਦੇ ਵਰਗਾ ਕਰ ਲਾਂ, ਪਰ ਕਈ ਵਾਰ ਦੂਸਰੇ ਦੀ ਕੀਤੀ ਹੋਈ ਕਾਪੀ ਜਿਹੜੀ ਹੈ ਉਹ ਸਾਡੇ ਘਰ ਨੂੰ ਖੂਬਸੂਰਤ ਨਹੀਂ ਕਰਦੀ, ਬਲਕਿ ਹੋਰ ਵੀ ਖਰਾਬ ਕਰ ਦਿੰਦੀ ਹੈ। ਅੱਜ ਜਿਸ ਵਿਸ਼ੇ ਦੇ ਉੱਤੇ ਗੱਲਬਾਤ ਕਰਾਂਗੇ ਉਹ ਇਹੀ ਹੈ ਕਿ ਗਰਮੀਆਂ ਦੇ ਮੌਸਮ ਦੇ ਵਿੱਚ ਖਾਸ ਕਰਕੇ ਆਪਣੇ ਘਰ ਨੂੰ ਸਜਾਉਂਦੇ ਸਮੇਂ ਸਾਨੂੰ ਕਿਹੜੀਆਂ ਗੱਲਾਂ ਦਾ ਖਾਸ ਧਿਆਨ ਰੱਖਣਾ ਪਏਗਾ। ਸੋ ਅੱਜ ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਦੇ ਲਈ ਸਾਡੇ ਸਟੂਡੀਓ ਦੇ ਵਿੱਚ ਜਿਹੜੇ ਮਾਹਰ ਮਹਿਮਾਨ ਜੁੜੇ ਨੇ, ਉਹ ਨੇ ਸੀਨੀਅਰ ਪੱਤਰਕਾਰ ਮੈਡਮ Tejinder Kaur Thind. ਆਓ ਉਹਨਾਂ ਦਾ ਸਵਾਗਤ ਕਰਦੇ ਹਾਂ। ਜੀ ਆਇਆਂ ਨੂੰ ਜੀ।
ਬਹੁਤ ਬਹੁਤ ਸ਼ੁਕਰੀਆ ਸ਼ੀਤਲ।
ਕੀ ਹਾਲ ਚਾਲ ਹੈ ਤੁਹਾਡਾ?
ਬਹੁਤ ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ ਜੀ।
ਚਲੋ ਜੀ ਬਿਲਕੁਲ।
ਤੇ ਗਰਮੀਆਂ ਦਾ ਮੌਸਮ ਹੈ। ਕੀ ਤੁਹਾਡੀ ਰਾਏ ਹੈ ਕਿ ਘਰ ਦੀ ਸਾਜ ਸਜਾਵਟ ਜਿਹੜੀ ਹੈ ਇਸ ਮੌਸਮ ਦੇ ਵਿੱਚ ਕਿਵੇਂ ਦੀ ਹੋਣੀ ਚਾਹੀਦੀ ਹੈ?
ਬਿਲਕੁਲ ਸ਼ੀਤਲ, ਗਰਮੀਆਂ ਦਾ ਮੌਸਮ ਹੈ, ਘਰ ਦੇ ਵਿੱਚ ਤਰੋ ਤਾਜ਼ਗੀ ਜੀ ਮਹਿਸੂਸ ਹੋਣੀ ਚਾਹੀਦੀ ਹੈ। ਜਦੋਂ ਅਸੀਂ ਘਰ ਆਈਏ ਤਾਂ ਸਾਨੂੰ ਘਰ ਦੇ ਵਿੱਚ ਠੰਡਕ ਦਾ ਅਹਿਸਾਸ ਹੋਵੇ, ਤਾਜ਼ਾ ਤਾਜ਼ਾ ਮਹਿਸੂਸ ਹੋਵੇ, ਕਿਉਂਕਿ ਬਾਹਰੋਂ ਗਰਮੀ ਚੋਂ ਖਪੇ ਆਉਂਦੇ ਹਾਂ।
ਹੂੰ
ਅਤੇ ਇਹਦੇ ਲਈ ਕੀ ਹੈ ਕਿ ਸਾਨੂੰ ਘਰ ਦੇ ਛੋਟੀਆਂ ਛੋਟੀਆਂ ਬਦਲਾਅ, ਦੇਖੋ ਅਸੀਂ ਨਾ ਤਾਂ ਫਰਨੀਚਰ ਬਦਲ ਸਕਦੇ ਹਾਂ ਸੀਜ਼ਨਲ, ਅਸੀਂ ਨਾ ਫਰਨੀਚਰ ਬਦਲ ਸਕਦੇ ਹਾਂ, ਨਾ ਅਸੀਂ ਪੇਂਟ ਦਾ ਰੰਗ ਬਦਲ ਸਕਦੇ ਹਾਂ, ਪਰ ਜੇ ਛੋਟੇ ਛੋਟੇ ਬਦਲਾਅ ਅਸੀਂ ਕਰ ਲਈਏ ਤਾਂ ਉਹਦੇ ਨਾਲ ਸਾਡਾ ਘਰ ਖੂਬਸੂਰਤ ਲੱਗੇਗਾ, ਤਰੋ ਤਾਜ਼ਾ ਫੀਲ ਕਰਾਂਗੇ ਅਤੇ ਘਰ ਦੇ ਵਿੱਚ ਬੈਠਣ 'ਤੇ ਮਨ ਵੀ ਲੱਗੇਗਾ।
ਹੂੰ ਹੂੰ ਕਿਉਂਕਿ ਤੁਸੀਂ ਜਿਵੇਂ ਕਿਹਾ ਕਿ ਫਰਨੀਚਰ ਨਹੀਂ ਬਦਲ ਸਕਦੇ, ਬਿਲਕੁਲ ਤੁਹਾਡੀ ਗੱਲ ਠੀਕ ਹੈ ਕਿ ਹਰ ਵਾਰ ਅਸੀਂ ਘਰ ਨੂੰ ਬਦਲਣ ਦੇ ਲਈ ਜਾਂ ਉਹਦੀ ਨੁਹਾਰ ਨੂੰ ਸਜਾਵਟ ਕਰਨ ਦੇ ਲਈ ਬਹੁਤ ਜ਼ਿਆਦਾ ਪੈਸਾ ਜੇਕਰ ਇਨਵੈਸਟ ਕਰਾਂਗੇ ਤਾਂ ਉਹ ਕੋਈ ਸਿਆਣੀ ਗੱਲ ਨਹੀਂ ਹੈਗੀ।
ਜੀ। ਨਹੀਂ ਸ਼ੀਤਲ, ਆਪਾਂ ਛੋਟੀਆਂ ਛੋਟੀਆਂ ਮਤਲਬ ਘਰ ਦੇ ਵਿੱਚ ਹੀ ਸੁਆਣੀਆਂ ਜਿਹੜੀਆਂ ਨੇ, ਉਹ ਛੋਟੇ ਛੋਟੇ ਬਦਲਾਅ ਕਰਕੇ ਘਰ ਦੀਆਂ ਜਿਹੜੀਆਂ ਪੁਰਾਣੀਆਂ ਚੀਜ਼ਾਂ ਨੇ ਉਹਨਾਂ ਨੂੰ ਰੈਨੋਵੇਟ ਕਰਕੇ ਉਹਦੇ ਨਾਲ ਹੀ ਘਰ ਨੂੰ ਬਹੁਤ ਸੁੰਦਰ ਬਣਾ ਸਕਦੀਆਂ ਨੇ।
ਹੂੰ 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 ਇੰਜ ਦੱਸੋ ਕਿ ਗਰਮੀਆਂ ਦੇ ਵਿੱਚ ਖਾਸ ਕਰਕੇ ਅਸੀਂ ਆਪਣੇ ਘਰ ਦਾ ਇੰਟੀਰੀਅਰ ਕਿਹੋ ਜਿਹਾ ਰੱਖੀਏ?
ਗਰਮੀਆਂ ਦੇ ਵਿੱਚ ਸਪੈਸ਼ਲੀ ਹਲਕੇ ਰੰਗ, ਫਲੋਰਲ ਹੋ ਸਕਦੇ ਨੇ। ਅੱਜ ਕੱਲ੍ਹ ਤਾਂ ਬਾਜ਼ਾਰ ਦੇ ਵਿੱਚ ਬਹੁਤ ਆਪਸ਼ਨਸ ਨੇ, ਨਾ ਵੀ ਹੋ ਕੇ ਤੁਸੀਂ ਘਰ ਦੇ ਵਿੱਚ ਹਲਕੇ ਪਰਦੇ ਲਗਾਓ।
ਹੂੰ
ਸਭ ਤੋਂ ਪਹਿਲਾਂ ਪਰਦਿਆਂ ਦਾ ਰੰਗ ਚੇਂਜ ਕਰੋ।
ਹੂੰ ਹੂੰ
ਗਰਮੀਆਂ ਦੇ ਵਿੱਚ ਹਲਕੇ ਰੰਗ, ਜਾਲੀਦਾਰ, ਇਸ ਤਰੀਕੇ ਦੇ ਪਰਦੇ ਲਗਾਏ ਜਾ ਸਕਦੇ ਨੇ।
ਯਾਨੀ ਫਿੱਕੇ ਰੰਗ ਦੇ ਪਰਦੇ, ਹੈ ਨਾ?
ਫਿੱਕੇ ਰੰਗ, ਫਿੱਕੇ ਮਤਲਬ ਫਿੱਕੇ ਵੀ ਅਟਰੈਕਟਿਵ ਹੁੰਦੇ ਨੇ, ਜਿਸ ਤਰ੍ਹਾਂ ਗੁਲਾਬੀ ਰੰਗ ਹੈ, ਹਲਕਾ ਗੁਲਾਬੀ, ਉਹਦੇ ਨਾਲ ਤਾਜ਼ਗੀ ਮਹਿਸੂਸ ਹੁੰਦੀ ਹੈ।
ਹੂੰ ਹਾਂ ਹਾਂ
ਅਸਮਾਨੀ ਰੰਗ ਹੈ, ਹਲਕਾ ਅਸਮਾਨੀ ਰੰਗ ਲਗਾਇਆ ਜਾਵੇ, ਕਰੀਮ ਕਲਰ ਲਗਾਇਆ ਜਾਵੇ, ਉਹਦੇ ਨਾਲ ਘਰ ਵੱਡਾ ਵੀ ਲੱਗਦਾ ਅਤੇ ਕਮਰੇ ਦੀ ਲੁੱਕ ਜਿਹੜੀ ਆ ਉਹ ਵੱਡੀ ਫੀਲ ਹੁੰਦੀ ਹੈ।
ਹੂੰ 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 ਹੂੰ
ਅਤੇ ਉਹਦੇ ਨਾਲ ਕੀ ਹੁੰਦਾ ਕਿ ਫਿਰ ਤੁਸੀਂ ਦੀਵਾਰਾਂ ਦੇ ਰੰਗ ਬਦਲ ਸਕਦੇ ਹੋ।
ਹੂੰ
ਬਾਜ਼ਾਰ ਦੇ ਵਿੱਚ ਵਾਲਪੇਪਰਸ ਨੇ ਕਈ ਤਰ੍ਹਾਂ ਦੇ, ਹਲਕੇ ਵਾਲਪੇਪਰ ਲਗਾ ਕੇ ਕੰਧ ਨੂੰ ਬਦਲਿਆ ਜਾ ਸਕਦਾ।
ਹੂੰ
ਫਿਰ ਫਰਨੀਚਰ ਹੈ, ਜਿਵੇਂ ਸੋਫੇ ਨੇ, ਉਹਨਾਂ ਦੇ ਕੁਸ਼ਨ ਕਵਰ ਚੇਂਜ ਕਰ ਦਿਓ। ਇਹਦੇ ਛੋਟੇ ਛੋਟੇ ਬਦਲਾਅ ਨੇ ਜਿਹੜੇ, ਉਹਨਾਂ ਦੇ ਨਾਲ ਤੁਸੀਂ ਘਰ ਦੀ ਦਿੱਖ ਨੂੰ ਚੇਂਜ ਕਰ ਸਕਦੇ ਹੋ।
ਬਿਲਕੁਲ, ਜਿਵੇਂ ਤੁਸੀਂ ਕਿਹਾ ਕਿ ਵਾਲਪੇਪਰ ਵਰਤ ਸਕਦੇ ਆ, ਅੱਜ ਕੱਲ੍ਹ ਬਹੁਤ ਸਾਰੀਆਂ ਇੱਦਾਂ ਦੀਆਂ ਜਿਹੜੀਆਂ ਮਾਰਕੀਟ ਵਿੱਚ ਚੀਜ਼ਾਂ ਹੈਗੀਆਂ ਨੇ।
ਜੀ ਸ਼ੀਤਲ, ਇਹ ਸਸਤਾ ਪੈਂਦਾ, ਨਾਲੇ ਸੀਜ਼ਨਲ ਤੁਸੀਂ ਚੇਂਜ ਕਰ ਸਕਦੇ ਹੋ।
ਹੂੰ ਹੂੰ ਜੀ, ਦੂਜੀ ਗੱਲ ਇਹ ਆ ਕਿ ਹਰ ਵਾਰੀ ਪੇਂਟ ਬਦਲ ਲੈਣਾ ਇਹ ਬੜਾ ਮਹਿੰਗਾ ਕੰਮ ਆ, ਹਨਾ?
ਜੀ
ਬਹੁਤ ਸੰਭਵ ਨਹੀਂ ਹੈਗਾ ਕਿ ਹਰ ਵਾਰ ਅਸੀਂ ਘਰ ਦਾ ਪੇਂਟ ਬਦਲੀਏ। ਅੱਛਾ, ਪੇਂਟ ਤੁਹਾਡੇ ਘਰ ਦਾ ਜਾਂ ਤੁਹਾਡੀਆਂ ਦੀਵਾਰਾਂ ਦਾ ਰੰਗ ਕਿਹੋ ਜਿਹਾ, ਉਹਦਾ ਵੀ ਪਰਦਿਆਂ ਦੇ ਨਾਲ ਕੋਈ ਸੰਬੰਧ ਹੁੰਦਾ ਹੈ?
ਹਾਂ, ਬਿਲਕੁਲ। ਜੇ ਦੀਵਾਰਾਂ ਦਾ ਰੰਗ ਫਿੱਕਾ ਹੈ ਤੇ ਪਰਦੇ ਤੁਸੀਂ ਹਲਕੇ ਟੋਨ ਦੇ ਵਿੱਚ, ਉਸੇ ਟੋਨ ਦੇ ਵਿੱਚ ਡਾਰਕ ਕਰ ਸਕਦੇ ਹੋ। ਫਰਨੀਚਰ ਦੇ ਨਾਲ ਵੀ ਪਰਦਿਆਂ ਦਾ ਕੰਬੀਨੇਸ਼ਨ ਦੇਖਣਾ ਪੈਂਦਾ ਕਿ ਉਹ ਜੇ ਫਰਨੀਚਰ ਹੁਣ ਬਰਾਊਨ ਕਲਰ ਦਾ ਤਾਂ ਤੁਸੀਂ ਮੈਰੂਨ ਕਲਰ ਦੇ ਪਰਦੇ ਨਹੀਂ ਲਗਾ ਸਕਦੇ।
ਹੂੰ ਹੂੰ
ਉਹਦੇ ਵਿੱਚ ਵੀ ਤੁਸੀਂ ਕਰੀਮ, ਹਲਕਾ ਲਾਈਟ ਬਰਾਊਨ, ਉਸ ਤਰ੍ਹਾਂ ਦੇ ਪਰਦੇ ਦੇਖ ਸਕਦੇ ਹੋ।
ਹੂੰ ਯਾਨੀ ਕਿ ਜੇ ਤੁਹਾਡਾ ਡਾਰਕ ਰੰਗ ਦਾ ਫਰਨੀਚਰ ਹੈ, ਗੂੜੇ ਰੰਗ ਦਾ, ਤਾਂ ਚੀਜ਼ਾਂ ਜਿਹੜੀਆਂ ਬਾਕੀ ਤੁਸੀਂ ਫਿੱਕੇ ਰੰਗ ਦੀਆਂ ਕਰ ਸਕਦੇ ਹੋ।
ਹਾਂ, ਫਿੱਕੀਆਂ ਰੱਖਦੇ ਹੋ, ਬਿਲਕੁਲ।
ਬਿਲਕੁਲ ਜੀ। ਤੇ ਇਸ ਤੋਂ ਇਲਾਵਾ ਹੋਰ ਕੀ ਕੀ ਤੁਸੀਂ ਸੁਝਾਅ ਦੇ ਸਕਦੇ ਹੋ ਕਿ ਗਰਮੀਆਂ ਦੇ ਵਿੱਚ ਲਾਈਟ ਕਲਰ ਤੋਂ ਇਲਾਵਾ ਹੋਰ ਕੀ ਕੁਝ ਕਰੀਏ?
ਦੇਖੋ ਸ਼ੀਤਲ, ਜਿਸ ਤਰ੍ਹਾਂ ਤੁਸੀਂ ਪਹਿਲਾਂ ਗੱਲ ਕੀਤੀ ਕਿ ਅਸੀਂ ਦੂਸਰਿਆਂ ਦੇ ਘਰ ਜਾਂਦੇ ਹਾਂ, ਉੱਥੇ ਦੇਖਦੇ ਹਾਂ ਕਿ ਉਹਦੇ ਘਰ ਆ ਹੈ ਤੇ ਅਸੀਂ ਵੀ ਉਵੇਂ ਦਾ ਫਰਨੀਚਰ ਚੁੱਕ ਲਿਆਉਂਦੇ ਹਾਂ ਜਾਂ ਉਸ ਤਰੀਕੇ ਦੀਆਂ ਸਾਜੋ ਸਜਾਵਟ ਦਾ ਸਮਾਨ ਲੈ ਆਉਂਦੇ ਹਾਂ। ਪਰ ਉਹ ਬਹੁਤੀ ਵਾਰ ਕੀ ਹੁੰਦਾ ਕਿ ਸਾਡੇ ਘਰ ਦੇ ਵਿੱਚ ਉਹ ਸਪੇਸ ਨਹੀਂ ਹੁੰਦੀ ਜਾਂ ਸਾਡੇ ਘਰ ਉੱਦਾਂ ਦਾ ਨਹੀਂ ਹੁੰਦਾ, ਜਿਹਦੇ ਨਾਲ ਉਹ ਖੂਬਸੂਰਤ ਲੱਗਣ ਦੀ ਬਜਾਏ ਬਦਸੂਰਤ ਲੱਗਣ ਲੱਗ ਜਾਂਦਾ।
ਹੂੰ
ਘਰ ਘਰ ਨਹੀਂ ਰਹਿ ਕੇ ਅਜਾਇਬ ਘਰ ਬਣ ਜਾਂਦਾ।
ਹੂੰ
ਅਤੇ ਉਹਦੇ ਵਿੱਚ ਕੀ ਹੁੰਦਾ ਕਿ ਤੁਸੀਂ ਆਪਣੇ ਘਰ ਦੇ ਹਿਸਾਬ ਦੇ ਨਾਲ ਜਿੰਨੀ ਤੁਹਾਡੀ ਸਪੇਸ ਹੈ ਉਸ ਤਰੀਕੇ ਦਾ ਫਰਨੀਚਰ ਰੱਖੋ। ਗਰਮੀਆਂ ਦੇ ਵਿੱਚ ਘੱਟ ਤੋਂ ਘੱਟ ਖਲਾਰਾ ਨਹੀਂ ਹੋਣਾ ਚਾਹੀਦਾ, ਹਰ ਚੀਜ਼ ਸਾਂਭੀ ਹੋਣੀ ਚਾਹੀਦੀ ਹੈ। ਫਿਰ ਘੱਟ ਤੋਂ ਘੱਟ ਫਰਨੀਚਰ, ਚੰਗਾ ਫਰਨੀਚਰ ਹੋਵੇ, ਬੈਠਣ ਯੋਗ ਹੋਵੇ। ਚੀਜ਼ ਦੇ ਹਿਸਾਬ ਨਾਲ ਜਗ੍ਹਾ ਚੂਜ਼ ਕਰੋ, ਨਾ ਕਿ ਜਗ੍ਹਾ ਦੇ ਹਿਸਾਬ ਨਾਲ ਚੀਜ਼।
ਬਿਲਕੁਲ।
ਠੀਕ ਹੈ।
ਜੇਕਰ ਅਸੀਂ ਸ਼ਹਿਰਾਂ ਦੀ ਗੱਲ ਕਰੀਏ, ਸ਼ਹਿਰਾਂ 'ਚ ਜਿਵੇਂ ਘਰ ਬਹੁਤ ਛੋਟੇ ਹੁੰਦੇ ਨੇ ਤੇ ਕਈ ਵਾਰੀ ਫਰਨੀਚਰ ਬੜਾ ਭਾਰਾ ਰੱਖ ਲਿਆ ਜਾਂਦਾ ਹੈ ਨਾ, ਉਹਦੇ ਨਾਲ ਘਰ ਭਰਿਆ ਭਰਿਆ ਲੱਗਦਾ, ਖਲਾਰਾ ਪਿਆ ਦਿਖਦਾ ਆ।
ਹਾਂ ਜੀ, ਭਾਰਾ ਰੱਖਿਆ ਹੁੰਦਾ।
ਕੀ ਕਹਿੰਦੇ?
ਬਿਲਕੁਲ ਸ਼ੀਤਲ, ਇਹਦੇ ਬਾਰੇ ਦੇਖੋ, ਪਿੰਡਾਂ ਦੇ ਵਿੱਚ ਘਰ ਵੱਡੇ ਹੁੰਦੇ ਨੇ, ਸ਼ਹਿਰਾਂ ਦੇ ਵਿੱਚ ਛੋਟੇ ਹੁੰਦੇ ਨੇ ਜਾਂ ਮੱਧ ਵਰਗ ਦੇ ਘਰ, ਉਸ ਤਰੀਕੇ ਦਾ ਹਲਕਾ ਫਰਨੀਚਰ ਰੱਖੋ। ਉਹਦੇ ਵਿੱਚ ਤੁਸੀਂ ਕੁਰਸੀਆਂ ਦਾ ਇਸਤੇਮਾਲ ਕਰ ਸਕਦੇ ਹੋ, ਹਲਕੇ ਸੋਫਿਆਂ ਦਾ ਇਸਤੇਮਾਲ ਕਰ ਸਕਦੇ ਹੋ, ਬੈੱਡ ਦੀ ਢੋਅ ਬਹੁਤ ਭਾਰੀ ਨਹੀਂ ਹੋਣੀ ਚਾਹੀਦੀ, ਉਹਦੇ ਨਾਲ ਕਮਰਾ ਛੋਟਾ ਲੱਗਦਾ। ਤੇ ਇਸ ਤਰੀਕੇ ਦੇ ਛੋਟੇ ਛੋਟੇ ਟਿਪਸ ਨੇ ਜਿਹੜੇ ਜਿਨ੍ਹਾਂ ਨੂੰ ਤੁਸੀਂ ਚੇਂਜ ਕਰ ਸਕਦੇ ਹੋ।
ਬਿਲਕੁਲ, ਬਹੁਤ ਸਾਰੀਆਂ ਸਾਡੀਆਂ ਭੈਣਾਂ ਜਦੋਂ ਟੀਵੀ ਸੀਰੀਅਲਸ ਵੇਖਦੀਆਂ ਨੇ, ਉਹਦੇ ਵਿੱਚ ਉਹ ਵੇਖ ਲੈਂਦੇ ਨੇ ਕਿ ਕਿਸੇ ਦੇ ਘਰ ਦੇ ਵਿੱਚ ਜਿਹੜਾ ਸੋਫਾ ਆ, ਉਹਦੇ ਨਾਲ ਕੁਸ਼ਨ ਜਿਹੜੇ ਇਸ ਰੰਗ ਦੇ ਆ, ਤੇ ਮੈਂ ਵੀ ਇਹੋ ਜਿਹਾ ਲੈ ਆਵਾਂ। ਪਰ ਕਈ ਵਾਰੀ ਉਹ ਆਪ ਜਦੋਂ ਅਸੀਂ ਆਪਣੇ ਘਰ ਲੈ ਕੇ ਆਉਂਦੇ ਆ, ਉਹ ਸਾਡੇ ਉਲਟਾ ਘਰ ਦੀ ਦਿੱਖ ਨੂੰ ਖਰਾਬ ਕਰ ਦਿੰਦੇ ਨੇ, ਕਿਉਂਕਿ ਉੱਥੇ ਉਹ ਜੱਚਦੇ ਨਹੀਂ ਹੈਗੇ। ਇਹਦੇ ਬਾਰੇ ਸਾਡੀਆਂ ਭੈਣਾਂ ਨੂੰ ਦੱਸੋ ਕਿ ਕਿਵੇਂ ਤੁਸੀਂ ਆਪਣੇ ਘਰ ਦੇ ਕੁਸ਼ਨ ਕਵਰਸ ਨੇ ਜਾਂ ਤੁਸੀਂ ਬੈੱਡ ਸ਼ੀਟਸ ਨੇ, ਹਨਾ, ਕਿੱਦਾਂ ਦੀਆਂ ਤੁਸੀਂ ਚੁਣ ਸਕਦੇ ਹੋ ਤਾਂ ਕਿ ਤੁਹਾਨੂੰ ਚੁਣਨ ਲੱਗਿਆਂ ਮੁਸ਼ਕਲਾਂ ਨਾ ਆਉਣ।
ਦੇਖੋ, ਗਰਮੀਆਂ ਦਾ ਮੌਸਮ ਹੈ, ਇਹਦੇ ਵਿੱਚ ਸੂਤੀ ਕੱਪੜਾ ਹੀ ਸਭ ਤੋਂ ਜ਼ਿਆਦਾ ਵਧੀਆ ਰਹਿੰਦਾ। ਸੂਤੀ ਚਾਦਰਾਂ, ਕਾਟਨ ਦੀਆਂ ਚਾਦਰਾਂ ਅੱਜ ਕੱਲ੍ਹ ਬਾਜ਼ਾਰ ਦੇ ਵਿੱਚ ਬਹੁਤ ਵਧੀਆ ਮਿਲਦੀਆਂ ਨੇ। ਹਲਕੇ ਰੰਗ, ਲਾਈਟ ਕਲਰ, ਡਾਰਕ ਵੀ ਹੋਵੇ ਪਰ ਉਹ ਪੇਸਟਲ ਕਲਰ ਦੇ ਵਿੱਚ ਹੋਣ, ਤਾਂ ਇਸ ਤਰ੍ਹਾਂ ਦੇ ਰੰਗ ਤੁਸੀਂ ਚੁਣੋ ਜਿਹਦੇ ਨਾਲ ਬੈੱਡ ਸ਼ੀਟ ਜਿਹੜੀ ਹੈ, ਜਾਂ ਪੁਰਾਣੀਆਂ ਚਾਦਰਾਂ ਵੀ ਜੇ ਤੁਸੀਂ ਇਸਤੇਮਾਲ ਕਰਦੇ ਹੋ, ਉਹਦੇ ਤੇ ਤੁਸੀਂ ਕੁਸ਼ਨ ਕਵਰ ਰੱਖ ਲਓ। ਪੁਰਾਣੀ ਤੋਂ ਪੁਰਾਣੀ ਚਾਦਰ, ਮਾੜੀ ਤੋਂ ਮਾੜੀ ਚਾਦਰ ਵੀ ਜਿਹੜੀ ਹੈ, ਉਹ ਸੋਹਣੇ ਖੂਬਸੂਰਤ ਫੁੱਲਾਂ ਵਾਲੇ ਕੁਸ਼ਨ ਰੱਖ ਕੇ ਉਹਦੇ ਨਾਲ ਬੈੱਡ ਦੀ ਜਿਹੜੀ ਦਿੱਖ ਹੈ ਉਹਨੂੰ ਤੁਸੀਂ ਸਵਾਰ ਸਕਦੇ ਹੋ। ਇਸੇ ਤਰੀਕੇ ਨਾਲ ਕਈ ਸੁਆਣੀਆਂ ਖੁਦ ਬਹੁਤ ਵਧੀਆ ਆਰਟ ਵਰਕ ਕਰਦੀਆਂ ਨੇ, ਜਾਂ ਕੁਛ ਕਿਸੇ ਨੂੰ ਪੇਂਟਿੰਗ ਦਾ ਸ਼ੌਕ ਹੈ, ਕੋਈ ਸਿਲਾਈ ਕਰ ਸਕਦੀ ਹੈ, ਤਾਂ ਜਿਹੜੇ ਘਰ ਦੇ ਵਿੱਚ ਪੁਰਾਣੇ ਕੱਪੜੇ ਜਾਂ ਪੁਰਾਣੀਆਂ ਬੈੱਡ ਸ਼ੀਟ ਪਈਆਂ ਨੇ, ਉਹਨਾਂ ਨੂੰ ਲੈਸਿਸ, ਅੱਜ ਕੱਲ੍ਹ ਬਾਜ਼ਾਰ ਦੇ ਵਿੱਚ ਬਹੁਤ ਤਰ੍ਹਾਂ ਦੀਆਂ ਲੈਸਿਸ ਮਿਲਦੀਆਂ, ਥੋੜ੍ਹਾ ਜਿਹਾ ਖਰਚਾ ਕਰਕੇ ਤੇ ਕੁਸ਼ਨ, ਨਵੇਂ ਤਰੀਕੇ ਦੇ ਕੁਸ਼ਨ ਬਣਾਏ ਜਾ ਸਕਦੇ ਨੇ। ਬੈੱਡ ਸ਼ੀਟ ਨੂੰ ਰੈਨੋਵੇਟ ਕੀਤਾ ਜਾ ਸਕਦਾ, ਦੋ ਬੈੱਡ ਸ਼ੀਟ ਨੂੰ ਕੱਟ ਕੇ ਉਹਦੇ ਵਿੱਚ ਲੈਸਿਸ ਦਾ ਇਸਤੇਮਾਲ ਕਰਕੇ ਨਵੀਂ ਬੈੱਡ ਸ਼ੀਟ ਬਣ ਜਾਣੀ ਹੈ।
ਬਹੁਤ ਸੋਹਣੇ ਡਿਜ਼ਾਈਨ ਦੀ ਬੈੱਡ ਸ਼ੀਟ ਬਣ
ਬਹੁਤ ਅੱਛਾ ਡਿਜ਼ਾਈਨ ਇਸਤੇਮਾਲ ਕੀਤਾ ਜਾ ਸਕਦੇ ਨੇ। ਇਸ ਤਰੀਕੇ ਨਾਲ ਵੀ ਤੁਸੀਂ ਆਪਣੀਆਂ ਪੁਰਾਣੀਆਂ ਚੀਜ਼ਾਂ ਨੂੰ ਵੀ ਵਰਤ ਸਕਦੇ ਹੋ ਤੇ ਉਹਨੂੰ ਨਵੀਂ ਦਿੱਖ ਵੀ ਦੇ ਸਕਦੇ ਹੋ।
ਜਿਵੇਂ ਤੁਸੀਂ ਪੁਰਾਣੀਆਂ ਚੀਜ਼ਾਂ ਦੀ ਗੱਲ ਕੀਤੀ ਨਾ, ਜਦੋਂ ਅਸੀਂ ਆਪਣੇ ਘਰ ਦੀ ਸਾਫ਼ ਸਫਾਈ ਕਰਦੇ ਹਾਂ ਤਾਂ ਬਹੁਤ ਸਾਰੇ ਘਰਾਂ ਦੇ ਵਿੱਚ ਮੈਨੂੰ ਲੱਗਦਾ ਕਿ ਅਸੀਂ ਵੀ ਇਦਾਂ ਹੀ ਕਰਦੇ ਹਾਂ, ਸਾਰੇ ਨਹੀਂ ਬਲਕਿ ਸਾਰੇ ਕਰਦੇ ਨੇ, ਹਨਾ, ਕਿ ਅਸੀਂ ਆਪਣੇ ਘਰ ਦੀਆਂ ਪੁਰਾਣੀਆਂ ਚੀਜ਼ਾਂ ਨੂੰ ਇਸ ਕਾਰਨ ਬਾਹਰ ਨਹੀਂ ਕੱਢਦੇ ਕਿ ਕਦੇ ਨਾ ਕਦੇ ਕਿਤੇ ਨਾ ਕਿਤੇ ਕੰਮ ਆ ਜਾਣਗੀਆਂ, ਜਾਂ ਫਿਰ ਘਰ ਦੇ ਸਟੋਰ ਦੇ ਵਿੱਚ ਅਸੀਂ ਇਕੱਠੇ ਕਰੀ ਜਾਂਦੇ ਹਾਂ, ਜਾਂ ਅਸੀਂ ਘਰ ਦੀ ਛੱਤ ਦੇ ਉੱਤੇ ਚੀਜ਼ਾਂ ਇਕੱਠੀਆਂ ਕਰੀ ਜਾਂਦੇ ਹਾਂ, ਉਹਦੇ ਨਾਲ ਖਲਾਰਾ ਵੱਧ ਜਾਂਦਾ ਆ। ਕੀ
ਸ਼ੀਤਲ, ਇਹ ਬਹੁਤ ਜ਼ਰੂਰੀ ਹੈ ਘਰ ਦੇ ਵਿੱਚ। ਠੀਕ ਹੈ, ਹਰ ਇੱਕ ਨੂੰ ਆਦਤ ਹੁੰਦੀ ਹੈ ਕਿ ਚੱਲ ਆਹ ਚੀਜ਼ ਸਾਡੇ ਕਿਸੇ ਨਾ ਕਿਸੇ ਦਿਨ ਕੰਮ ਆਊਗੀ, ਪਰ ਮੈਨੂੰ ਲੱਗਦਾ ਕਿ ਜਿਹੜੀ ਤੁਹਾਡੀ ਕੰਮ ਦੀ ਚੀਜ਼ ਹੈ ਉਹਨੂੰ ਜਾਂ ਤਾਂ ਫਿਰ ਕੰਮ ਦੇ ਵਿੱਚ ਲੈ ਆਓ। ਜਿਸ ਤਰ੍ਹਾਂ ਆਪਣੇ ਕੋਲ ਪੁਰਾਣੀਆਂ ਪਲੇਟਾਂ ਪਈਆਂ ਜਿਨ੍ਹਾਂ ਨੂੰ ਆਰਟ ਵਰਕ ਦਾ ਨਹੀਂ ਵੀ ਆਰਟ ਆਉਂਦਾ, ਤੁਸੀਂ ਕੁਛ ਨਾ ਕੁਛ ਉਹਦੇ ਤੇ ਡਰਾ ਕਰਕੇ ਉਹਨੂੰ ਸਜਾਵਟ ਦੇ ਰੂਪ 'ਚ ਇਸਤੇਮਾਲ ਕਰ ਸਕਦੇ ਹੋ। ਹਰ ਸੁਆਣੀਆਂ ਦੇ ਘਰ ਦੇ ਵਿੱਚ ਚੂੜੀਆਂ ਹੁੰਦੀਆਂ, ਠੀਕ ਹੈ, ਕੋਈ ਚੂੜੀਆਂ 4 ਰਹਿ ਗਈਆਂ, 10 ਰਹਿ ਗਈਆਂ, ਹੈ ਨਾ, ਇਸ ਤਰੀਕੇ ਨਾਲ ਵੱਖ-ਵੱਖ ਰੰਗਾਂ ਦੀਆਂ ਚੂੜੀਆਂ ਹੋ ਗਈਆਂ, ਉਹਨਾਂ ਦਾ ਇਸਤੇਮਾਲ ਕੀਤਾ ਜਾ ਸਕਦਾ ਹੈ, ਉਹਨਾਂ ਨੂੰ ਵਰਤਿਆ ਜਾ ਸਕਦਾ, ਨਾ ਸੁੱਟਣ ਦੀ ਬਜਾਏ ਇੱਕ ਦੇ ਉੱਤੇ ਇੱਕ ਚੂੜੀ ਚਿਪਕਾ ਕੇ ਕੈਂਡਲ, ਉਹਦੇ 'ਚ ਗਲਾਸ ਬਣਾਏ ਜਾ ਸਕਦੇ ਨੇ, ਉਹਦੇ ਵਿੱਚ ਕੈਂਡਲ ਰੱਖੀ ਜਾ ਸਕਦੀ ਹੈ, ਜਿਹੜੀ ਕਿ ਇੱਕ ਕਾਰਨਰ ਨੂੰ ਬਹੁਤ ਵਧੀਆ ਦਿੱਖ ਦੇ ਸਕਦੀ ਹੈ। ਇਸੇ ਤਰੀਕੇ ਨਾਲ ਜਿਵੇਂ ਮੈਂ ਤੁਹਾਡੇ ਨਾਲ ਕੱਪੜਿਆਂ ਦੀ ਗੱਲ ਕੀਤੀ ਹੈ, ਪਰ ਖਲਾਰਾ, ਜਿੰਨਾ ਖਲਾਰਾ ਹੋਊਗਾ ਉਨੀ ਗਰਮੀ ਦਾ ਅਹਿਸਾਸ ਜ਼ਿਆਦਾ ਹੋਊਗਾ। ਇਸ ਕਰਕੇ ਘਰ ਦੇ ਵਿੱਚੋਂ ਛਾਂਟੀ ਜ਼ਰੂਰ ਕਰਦੇ ਰਹੋ 15 ਦਿਨਾਂ ਬਾਅਦ, ਮਹੀਨੇ ਬਾਅਦ, ਵੀ ਜਿਹੜੀਆਂ ਚੀਜ਼ਾਂ ਨਹੀਂ ਚਾਹੀਦੀਆਂ ਉਹਨਾਂ ਨੂੰ ਸੁੱਟਣ ਦੀ ਆਦਤ ਜ਼ਰੂਰ ਪਾਓ।
ਇਕੱਠਾ ਕਰਨ ਦੀ ਆਦਤ ਨਹੀਂ ਹੋਣੀ ਚਾਹੀਦੀ। ਸਾਂਭੋ, ਚੀਜ਼ਾਂ ਸਾਂਭਣੀਆਂ ਜ਼ਰੂਰੀ ਨੇ, ਪਰ ਇੱਕ ਸਲੀਕੇ ਨਾਲ, ਤਰੀਕੇ ਨਾਲ। ਸਟੋਰ ਨੂੰ ਬਿਲਕੁਲ ਗਾਰਬੇਜ ਨਹੀਂ ਬਣਾ ਲੈਣਾ ਚਾਹੀਦਾ ਕਿ ਇਹ ਸਿਰਫ ਕੂੜੇਦਾਨ ਹੀ ਬਣ ਗਿਆ, ਇਹਦੇ ਵਿੱਚ ਸਟੋਰ 'ਚ ਭਰੀ ਚਲੋ, ਭਰੀ ਚਲੋ, ਭਰੀ ਚਲੋ, ਤੇ ਜਦੋਂ ਬਾਅਦ ਦੇ ਵਿੱਚ ਸਾਲ ਬਾਅਦ ਜਾਂ 2 ਸਾਲ ਬਾਅਦ ਆਪਾਂ ਦੇਖਦੇ ਹਾਂ ਤੇ ਉਹਦੇ ਵਿੱਚ ਕੀ ਹੁੰਦਾ ਕਿ ਕੋਈ ਵੀ ਚੀਜ਼ ਜਿਹੜੀ ਆ ਉਹ ਇਸਤੇਮਾਲ ਹੀ ਨਹੀਂ ਹੋਈ ਹੁੰਦੀ ਤੇ ਲੰਬਾ ਸਮਾਂ ਉਹ ਉਵੇਂ ਪਈ ਰਹਿੰਦੀ ਹੈ ਤੇ ਉਹ ਬੇਕਾਰ ਹੋ ਜਾਂਦੀ ਹੈ।
ਹੂੰ ਹੂੰ ਹੂੰ
ਇਹਦੇ ਨਾਲੋਂ ਚੰਗਾ ਕਿ ਤੁਸੀਂ ਉਹ ਚੀਜ਼ ਕਿਸੇ ਨੂੰ ਦੇ ਦਿਓ ਜਾਂ ਡਿਸਟਰੋਏ ਕਰ ਦਿਓ, ਪਰ ਘਰ ਦੇ ਵਿੱਚ ਫਿਰ ਉਹਦੇ ਨਾਲ ਨਵੀਆਂ ਚੀਜ਼ਾਂ ਤਾਂ ਹੀ ਆਉਣਗੀਆਂ ਨਾ ਜੇ ਅਸੀਂ ਪੁਰਾਣੀਆਂ ਨੂੰ ਕੱਢਾਂਗੇ ਬਾਹਰ।
ਹੂੰ ਬਿਲਕੁਲ, ਕਿਉਂਕਿ ਜਦੋਂ ਅਸੀਂ ਨਵੀਆਂ ਚੀਜ਼ਾਂ ਲੈ ਕੇ ਆਉਂਦੇ ਆ, ਨਵੀਂ ਤਾਂ ਅਸੀਂ ਆਪਣੇ ਘਰ ਦੇ ਵਿੱਚ ਲਿਆ ਕੇ ਰੱਖ ਦਿੰਦੇ ਆ, ਪਰ ਪੁਰਾਣੀ ਦੀ ਜਿਹੜੀ ਜਗ੍ਹਾ ਆ ਉਹ ਨਵੀਂ ਘੇਰ ਲੈਂਦੀ ਆ, ਪਰ ਪੁਰਾਣੀ ਕਿੱਥੇ ਜਾਂਦੀ ਆ? ਉਹ ਖਲਾਰੇ ਦਾ ਰੂਪ ਬਣ ਜਾਂਦੀ ਹੈ, ਹਨਾ?
ਖਲਾਰੇ ਦਾ ਰੂਪ ਬਣ ਗਿਆ।
ਜਿਵੇਂ ਤੁਸੀਂ ਸਟੋਰ ਦੀ ਗੱਲ ਕੀਤੀ, ਮੈਂ ਕਈ ਘਰਾਂ ਦੇ ਵਿੱਚ ਸਟੋਰ ਬਹੁਤ ਖੂਬਸੂਰਤ ਦੇਖੇ ਨੇ।
ਜੀ।
ਸਟੋਰ ਵੀ ਉਹਨਾਂ ਨੇ ਇਦਾਂ ਸਜਾ ਕੇ ਰੱਖੇ ਹੁੰਦੇ ਨੇ ਜਿਵੇਂ ਉਹ ਲਿਵਿੰਗ ਰੂਮ ਹੋਵੇ, ਪਤਾ ਹੀ ਨਹੀਂ ਲੱਗਦਾ ਕਿ ਸਟੋਰ ਦਾ ਸਮਾਨ ਇੱਥੇ ਰੱਖਿਆ ਗਿਆ, ਯਾਨੀ ਕਿ ਉਹਦੇ ਉੱਤੇ ਬਹੁਤ ਸੋਹਣੀਆਂ ਚਾਦਰਾਂ ਟਰੰਕਾਂ ਦੇ ਉੱਤੇ ਰੱਖੀਆਂ ਹੁੰਦੀਆਂ ਨੇ, ਹਨਾ, ਕਢਾਈ ਬੂਟਿਆਂ ਵਾਲੀਆਂ ਰੱਖੀਆਂ ਹੁੰਦੀਆਂ ਨੇ।
ਹੂੰ ਬਿਲਕੁਲ।
ਤੇ
ਸ਼ੀਤਲ, ਹੁਣ ਤੇ ਰਿਵਾਜ ਖਤਮ ਹੁੰਦੇ ਜਾ ਰਹੇ ਨੇ ਕਿ ਘਰਾਂ ਦੇ ਵਿੱਚ ਪੇਟੀਆਂ, ਟਰੰਕ ਰੱਖੇ ਜਾਣ। ਅੱਜ ਕੱਲ੍ਹ ਤਾਂ ਸਟੋਰ ਦੇ ਵਿੱਚ ਵੀ ਕਬਰਡਸ ਬਣਨ ਲੱਗ ਪਏ ਨੇ, ਪਰ ਪੁਰਾਣੇ ਜ਼ਮਾਨੇ ਦੇ ਵਿੱਚ ਪੇਟੀਆਂ ਦੇ ਉੱਤੇ ਕਢਾਈ ਵਾਲੀਆਂ ਚਾਦਰਾਂ ਵਿਛਾਈਆਂ ਜਾਂਦੀਆਂ ਸੀ, ਉਹ ਬਹੁਤ ਸਲੀਕੇ ਨਾਲ ਸਵਾਰਿਆ ਜਾਂਦਾ ਸੀ।
ਬਿਲਕੁਲ।
ਜੇ ਮਸ਼ੀਨ ਵੀ ਸੀ, ਸਿਲਾਈ ਮਸ਼ੀਨ, ਉਹਦੇ ਉੱਤੇ ਵੀ ਬਹੁਤ ਅੱਛਾ ਕੱਪੜਾ ਪਾ ਕੇ, ਕਢਾਈ ਵਾਲਾ ਕੱਪੜਾ ਪਾ ਕੇ ਉਹਨੂੰ ਢੱਕਿਆ ਜਾਂਦਾ ਸੀ।
ਹੂੰ ਕੱਪੜਾ ਜੀ
ਉਹਦੇ ਨਾਲ ਕੀ ਹੁੰਦਾ? ਉਹਦੇ ਨਾਲ ਪਤਾ ਲੱਗਦਾ ਕਿ ਹਾਂ, ਇਸ ਘਰ ਨੂੰ ਦੇ ਜਿਹੜਾ ਮੈਂਬਰ ਹੈ, ਜਿਹੜੀ ਘਰ ਦੀ ਸੁਆਣੀ ਹੈ, ਉਹਨੂੰ ਸਾਜ ਸਜਾਵਟ ਦਾ ਪਤਾ ਆ, ਸਲੀਕਾ ਆ।
ਪਤਾ ਆ, ਸ਼ੌਂਕ ਆ।
ਨਹੀਂ ਤੇ ਬਹੁਤ ਘਰਾਂ ਦੇ ਵਿੱਚ ਇਹ ਵੀ ਦੇਖਿਆ ਜਾਂਦਾ ਸ਼ੀਤਲ ਕਿ ਉੱਥੇ ਟਰੰਕਾਂ ਦੇ ਉੱਤੇ ਕੱਪੜੇ ਖਿਲਰੇ ਹੋਏ ਆ, ਕੋਈ ਪੇਟੀ ਦੇ ਉੱਤੇ ਕੱਪੜੇ ਪਏ ਆ, ਜੇ ਅਲਮਾਰੀਆਂ ਨੇ ਤਾਂ ਉੱਤੇ ਉੱਤੇ ਕਿੱਲੀਆਂ ਦੇ ਉੱਤੇ ਕੱਪੜੇ ਪਏ ਆ। ਉਹ ਗਰਮੀ ਦਾ ਅਹਿਸਾਸ ਵਧਾਉਂਦੇ ਨੇ।
ਹੂੰ
ਖਲਾਰਾ ਜਿਹੜਾ ਉਹ ਮਨ ਨੂੰ ਘਬਰਾਹਟ ਪੈਦਾ ਕਰਦਾ, ਤੁਹਾਡਾ ਦਿਲ ਕਰੂਗਾ ਹੁਣੇ ਘਰੋਂ ਨਿਕਲ ਜਾਈਏ।
ਹੂੰ
ਜੇ ਘਰ ਸਾਫ਼ ਹੈ ਤਾਂ ਤੁਹਾਨੂੰ ਉੱਥੇ ਸਕੂਨ ਮਿਲੇਗਾ, ਸ਼ਾਂਤੀ ਮਿਲੇਗੀ।
ਬਿਲਕੁਲ, ਘਰ 'ਚ ਬੈਠਣ ਨੂੰ ਜੀ ਕਰਦਾ ਆ।
ਜੀ ਬਿਲਕੁਲ।
ਕੰਮਕਾਜੀ ਔਰਤਾਂ ਦੇ ਵਾਸਤੇ ਇਹ ਦੱਸੋ ਕਿ ਉਹ ਆਪਣੇ ਘਰ ਦੀ ਸਾਫ਼ ਸਫਾਈ ਤੇ ਸਜਾਵਟ ਦੇ ਲਈ ਸਮਾਂ ਕਿਵੇਂ ਕੱਢਣ?
ਇਹ ਬਹੁਤ ਤੁਸੀਂ ਮਤਲਬ ਵਧੀਆ ਸਵਾਲ ਕੀਤਾ ਕਿ ਕੰਮਕਾਜੀ ਔਰਤਾਂ ਦਾ ਇੱਕ ਰੂਟੀਨ ਬਣਿਆ ਹੁੰਦਾ, ਸਵੇਰੇ ਉੱਠਿਆ, ਘਰ ਦੇ ਕੰਮ ਕੀਤੇ, ਚਲੇ ਗਏ, ਉਹਨਾਂ ਕੋਲੇ ਸਜਾਵਟ ਲਈ ਟਾਈਮ ਨਹੀਂ ਹੁੰਦਾ। ਪਰ ਫਿਰ ਵੀ ਵੀਕਐਂਡ, 15 ਦਿਨਾਂ 'ਚ ਇੱਕ ਵਾਰ, ਮਹੀਨੇ 'ਚ ਇੱਕ ਵਾਰ ਘਰ ਦਾ ਸਾਰੀ ਆਲ ਓਵਰ ਸਫਾਈ ਕੀਤੀ ਜਾਵੇ, ਚੀਜ਼ਾਂ ਦੀ ਰੱਖ ਰਖਾਅ ਦੇ ਵਿੱਚ ਚੇਂਜ ਕੀਤਾ ਜਾਵੇ ਥੋੜ੍ਹਾ ਜਿਹਾ, ਤੇ ਉਹਦੇ ਨਾਲ ਘਰ ਦੀ ਸਜਾਵਟ ਦੀ ਦਿੱਖ ਨੂੰ ਚੇਂਜ ਕੀਤਾ ਜਾ ਸਕਦਾ।
ਹੂੰ ਕਈ ਵਾਰ ਮੈਂ ਵੇਖਿਆ ਹੈ ਕਿ ਜ਼ਿਆਦਾ ਕੁਝ ਨਾ ਕਰੀਏ, ਥੋੜਾ ਬਹੁਤ ਘਰ ਦੇ ਵਿੱਚ ਕੁਰਸੀ ਟੇਬਲ ਦੀ ਜਗ੍ਹਾ ਹੀ ਜੇਕਰ ਬਦਲ ਦਿਓ ਨਾ, ਤਦ ਵੀ ਘਰ ਵੇਖਣ ਨੂੰ ਥੋੜਾ ਅਲੱਗ ਜਿਹਾ ਅਹਿਸਾਸ ਹੋਣਾ ਸ਼ੁਰੂ ਹੋ ਜਾਂਦਾ।
ਜਗ੍ਹਾ ਹੀ ਬਦਲ ਦਿੱਤੀ ਜਾਵੇ ਤਦ ਵੀ ਹੋ ਜਾਂਦਾ। ਜੀ, ਰੂਟੀਨ ਤੋਂ ਹਟ ਕੇ ਹੋ ਜਾਂਦਾ ਨਾ, ਜੋ ਅਸੀਂ ਰੋਜ਼ ਦੇਖਦੇ ਹਾਂ ਉਹਦੇ ਤੋਂ ਥੋੜ੍ਹਾ ਜਿਹਾ ਹਟ ਜਾਂਦਾ। ਚੇਅਰਸ ਇੱਧਰ ਉੱਧਰ ਕਰ ਦਿੱਤੀਆਂ, ਬੈੱਡ ਸ਼ੀਟ ਬਦਲ ਦਿੱਤੀ, ਕੁਸ਼ਨ ਕਵਰਸ ਬਦਲ ਦਿੱਤੇ, ਡਸਟਿੰਗ ਚੰਗੀ ਤਰ੍ਹਾਂ ਕਰ ਦਿੱਤੀ। ਡਸਟਿੰਗ ਤਾਂ ਵੈਸੇ ਰੋਜ਼ ਹੀ ਹੋਣੀ ਚਾਹੀਦੀ ਹੈ, ਤੇ ਉਹਦੇ ਨਾਲ ਜਿਹੜਾ ਹੈਗਾ ਕਿ ਫਰੈਸ਼, ਬਹੁਤ ਤਾਜ਼ਾ ਤਾਜ਼ਗੀ ਮਹਿਸੂਸ ਹੁੰਦੀ ਹੈ।
ਬਿਲਕੁਲ। ਤੁਸੀਂ ਘਰ ਦੀ ਸਜਾਵਟ ਦੇ ਵਿੱਚ ਪੌਦਿਆਂ ਦੀ ਕੀ ਅਹਿਮੀਅਤ ਸਮਝਦੇ ਹੋ?
ਬਹੁਤ ਅਹਿਮੀਅਤ ਹੈ। ਦੇਖੋ, ਗਰਮੀਆਂ ਨੇ, ਫੁੱਲਾਂ ਨੂੰ ਦੇਖ ਕੇ ਇੱਕ ਤਾਜ਼ਗੀ ਮਹਿਸੂਸ ਹੁੰਦੀ ਹੈ। ਤੁਸੀਂ ਘਰ ਦੇ ਵਿੱਚ ਇਨਡੋਰ ਪਲਾਂਟਸ ਲਗਾ ਸਕਦੇ ਹੋ, ਕਿਉਂਕਿ ਉਹਦੇ ਨਾਲ ਕੀ ਹੈ, ਘਰ ਦੇ ਅੰਦਰਲੀ ਜਿਹੜੀ ਤਾਜ਼ੀ ਹਵਾ ਹੈ ਉਹ ਤਾਜ਼ੀ ਹੋਏਗੀ। ਅਤੇ ਅੱਜ ਕੱਲ੍ਹ ਤਾਂ ਬਹੁਤ ਆਪਸ਼ਨ ਸਾਡੇ ਕੋਲ ਨੇ ਕਿ ਘਰ ਦੇ ਵਿੱਚ ਵੇਸਟ ਬੋਟਲਸ ਅਕਸਰ ਹੀ ਘਰ ਦੇ ਵਿੱਚ ਹੁੰਦੀਆਂ ਨੇ, ਜਿਨ੍ਹਾਂ ਨੂੰ ਅਸੀਂ ਇਹ ਸੋਚ ਕੇ ਰੱਖ ਦਿੰਦੇ ਹਾਂ ਕਿ ਕਿਤੇ ਨਾ ਕਿਤੇ ਕੰਮ ਆਉਣਗੀਆਂ। ਉਹਨਾਂ ਨੂੰ ਪੇਂਟ ਕਰਕੇ ਜਾਂ ਉਹਨਾਂ ਦੇ ਉੱਤੇ ਕੁਛ ਨਾ ਕੁਛ ਸਜਾਵਟ, ਜਿਵੇਂ ਲੈਸਿਸ ਦੇ ਨਾਲ, ਮੋਤੀਆਂ ਦੇ ਨਾਲ ਸਜਾ ਕੇ ਉਹਦੇ ਵਿੱਚ ਨਕਲੀ ਫਲਾਵਰਸ ਵੀ ਰੱਖੇ ਜਾ ਸਕਦੇ ਨੇ, ਫੁੱਲ ਰੱਖੇ ਜਾ ਸਕਦੇ ਨੇ, ਅਤੇ ਉਸ ਤੋਂ ਬਾਅਦ ਤੁਸੀਂ ਤਾਜ਼ਾ ਫੁੱਲ ਵੀ ਰੱਖ ਸਕਦੇ ਹੋ। ਜਿਨ੍ਹਾਂ ਨੂੰ ਭੈਣਾਂ ਨੂੰ ਗਾਰਡਨਿੰਗ ਦਾ ਸ਼ੌਕ ਹੈ, ਬਗੀਚੀ ਕਰਦੀਆਂ ਨੇ, ਉਹ ਬਾਲਕਨੀ ਨੂੰ ਵੀ ਸਜਾ ਸਕਦੀਆਂ ਨੇ। ਗਾਰਡਨਿੰਗ ਦੇ ਵਿੱਚ ਫੁੱਲਾਂ ਨੂੰ ਉਗਾਇਆ ਜਾ ਸਕਦਾ, ਸਬਜ਼ੀਆਂ ਨੂੰ ਉਗਾਇਆ ਜਾ ਸਕਦਾ, ਜਿਹਦੇ ਵਿੱਚ ਜਦੋਂ ਵੀ ਸਵੇਰੇ ਸ਼ਾਮ ਸ਼ੀਤਲ ਉਹਦੇ ਵਿੱਚ ਗੇੜਾ ਮਾਰੋਗੇ ਤਾਂ ਤੁਹਾਨੂੰ ਤੁਹਾਡਾ ਮਨ ਹੈ ਜਿਹੜਾ ਉਹ ਖਿੜ ਉੱਠੂਗਾ।
ਮੈਂ ਬਹੁਤ ਸਾਰੀਆਂ ਭੈਣਾਂ ਨੂੰ ਪੌਦਿਆਂ ਨਾਲ ਗੱਲਾਂ ਕਰਦਿਆਂ ਵੀ ਵੇਖਿਆ, ਜਿਨ੍ਹਾਂ ਨੂੰ ਗਾਰਡਨਿੰਗ ਦਾ, ਬਗੀਚੀ ਦਾ ਸ਼ੌਂਕ ਆ, ਹਨਾ, ਸਵੇਰੇ ਸ਼ਾਮ ਪੌਦਿਆਂ ਨਾਲ ਗੱਲਾਂ, ਕਹਿੰਦੇ ਗੱਲਾਂ ਕਰਦੇ ਨੇ ਸਾਡੇ ਨਾਲ ਫੁੱਲ।
ਜੀ ਬਿਲਕੁਲ, ਬਿਲਕੁਲ। ਸ਼ੀਤਲ, ਜਿਹੜੀਆਂ ਕੰਮਕਾਜੀ ਔਰਤਾਂ ਨੇ ਉਹਨਾਂ ਨੂੰ ਇਹ ਸ਼ੌਕ ਮੈਨੂੰ ਲੱਗਦਾ ਜ਼ਰੂਰ ਰੱਖਣਾ ਚਾਹੀਦਾ, ਕਿਉਂਕਿ ਇਹ ਉਹਨਾਂ ਦੇ ਜਿਹੜਾ ਤਣਾਅ ਹੈ ਦਿਨ ਭਰ ਦਾ ਕੰਮ ਦਾ ਸਟ੍ਰੈਸ ਹੈ ਨਾ, ਉਹਦੇ ਵਿੱਚੋਂ ਬਾਹਰ ਨਿਕਲਣ ਲਈ ਬਹੁਤ ਵਧੀਆ ਇੱਕ ਇਹ ਜ਼ਰੀਆ ਕਿ ਕੋਈ ਨਾ ਕੋਈ ਜਿਹੜਾ ਸ਼ੌਕ ਹੈ ਉਹਨੂੰ ਪਾਲਣ। ਅਤੇ ਖਾਸ ਕਰਕੇ ਜੇ ਕਿਤੇ ਫੁੱਲਾਂ ਨਾਲ, ਅਤੇ ਜੇ ਕਿਤੇ ਦੇਖੋ ਆਪਾਂ ਜੇ ਗਾਰਡਨਿੰਗ ਦਾ ਸ਼ੌਕ ਰੱਖਦੇ ਹਾਂ, ਆਪਣੇ ਘਰ ਦੀ ਇੱਕ ਬਗੀਚੀ ਬਣਾਉਂਦੇ ਹਾਂ, ਉਹਦੇ ਵਿੱਚ ਅਸੀਂ ਫਲ ਸਬਜ਼ੀਆਂ ਉਗਾਉਂਦੇ ਹਾਂ, ਠੀਕ ਹੈ, ਫੁੱਲ ਉਗਾਉਂਦੇ ਹਾਂ, ਫੁੱਲਾਂ ਨਾਲ ਤਾਂ ਤਾਜ਼ਗੀ ਮਿਲਦੀ ਹੈ, ਅਤੇ ਜਿਹੜੀਆਂ ਸਬਜ਼ੀਆਂ ਉਗਾਉਂਦੇ ਹਾਂ ਉਹਦੇ ਨਾਲ ਸਾਡੀ ਕਿਚਨ ਦਾ ਵੀ ਕੰਮ ਵਧੀਆ ਹੁੰਦਾ ਕਿ ਅਸੀਂ ਤਾਜ਼ੀ ਸਬਜ਼ੀ ਖਾਂਦੇ ਹਾਂ, ਤਾਜ਼ਾ ਧਨੀਆ, ਤਾਜ਼ੀ ਪਾਲਕ, ਹੈ ਨਾ।
ਜੀ, ਜਿੱਥੇ ਆਪਾਂ ਰਸੋਈ ਦੀ ਗੱਲ ਕਰਦੇ ਹਾਂ ਨਾ, ਰਸੋਈ ਦੇ ਵਿੱਚ ਸਾਡੇ ਕੋਲ ਭਾਂਡੇ ਹੁੰਦੇ ਨੇ, ਸਾਡਾ ਕੁਕਿੰਗ ਦਾ ਸਮਾਨ ਹੁੰਦਾ ਹੈ ਨਾ।
ਜੀ।
ਅੱਜ ਕੱਲ੍ਹ ਮੈਂ ਕਈ ਭੈਣਾਂ ਦੇ ਘਰਾਂ ਦੇ ਵਿੱਚ ਦੇਖਿਆ ਕਿ ਉਹ ਰਸੋਈ ਦੇ ਵਿੱਚ ਵੀ ਕੋਈ ਇੰਡੋਰ ਪਲਾਂਟ ਰੱਖਦੀਆਂ ਨੇ।
ਬਿਲਕੁਲ, ਉਹਦੇ ਨਾਲ ਤਾਜ਼ਗੀ ਮਹਿਸੂਸ ਹੁੰਦੀ ਹੈ।
ਹੂੰ ਹੂੰ
ਕਿਚਨ ਦੇ ਵਿੱਚੋਂ ਮਸਾਲਿਆਂ ਦੀ ਜਿਹੜੀ ਜਦੋਂ ਆਪਾਂ ਫਰਾਈ ਕਰਦੇ ਹਾਂ ਉਹਦੀ ਸਮੈਲ ਹੈ, ਉਹ ਉਹਨੂੰ ਐਡੋਰ ਨੂੰ ਅਡੋਪਟ ਕਰ ਲੈਂਦੇ ਨੇ, ਉਹ ਸਮੈਲ ਨਹੀਂ ਆਉਂਦੀ।
ਜੀ। ਅੱਛਾ ਜੀ।
ਨਾਲੇ ਅੱਜ ਕੱਲ੍ਹ ਤਾਂ ਉਹ ਪੁਰਾਣੇ ਜ਼ਮਾਨੇ ਗਏ ਜਦੋਂ ਬਾਹਰ ਚੁੱਲ੍ਹਾ ਚੌਂਕਾ ਹੁੰਦਾ ਸੀ, ਹੁਣ ਤੇ ਅੰਦਰ ਕਿਚਨਸ ਨੇ, ਹੈ ਨਾ, ਅੰਦਰ ਅੰਦਰ ਕਿਚਨਸ ਨੇ, ਰਸੋਈ ਜਿਹੜੀ ਹੈ ਉਹ ਖੁੱਲ੍ਹਦੀ ਹੈ, ਹੈ ਨਾ, ਉਹਦੇ ਵਿੱਚ ਉਹ ਵੀ ਸਜਾਵਟ ਮੰਗਦੀ ਹੈ, ਰਸੋਈ ਵੀ ਸਜਾਵਟ ਮੰਗਦੀ ਹੈ।
ਹੂੰ, ਅੰਦਰ ਹੀ ਅੰਦਰ ਆ ਸਾਰਾ ਕੁਛ ਜੀ। ਇਸੇ ਕਾਰਨ ਐਗਜ਼ੌਸਟ ਫੈਨ ਦਾ ਰਿਵਾਜ ਮਤਲਬ ਐਗਜ਼ੌਸਟ ਫੈਨ ਦਾ ਰਿਵਾਜ ਵੀ ਤਾਂ ਹੀ ਚੱਲਿਆ ਕਿਉਂਕਿ ਪਹਿਲਾਂ ਰਸੋਈਆਂ ਖੁੱਲ੍ਹੇ 'ਚ ਹੁੰਦੀਆਂ ਸੀਗੀਆਂ ਤੇ ਹੁਣ ਅੰਦਰ ਜਿਹੜਾ ਤੇਲ ਵੀ ਅੰਦਰ ਹੈ, ਮਸਾਲੇ ਵੀ ਅੰਦਰ ਨੇ,
ਬਿਲਕੁਲ, ਹਾਂ ਜੀ ਜੀ ਬਿਲਕੁਲ, ਹਾਂ। ਉਹਦੇ ਨਾਲ ਜਿਹੜੇ ਪੌਦੇ ਨੇ ਉਹ ਬਦਬੂ ਨੂੰ ਖਿੱਚ ਲੈਂਦੇ ਨੇ ਅਤੇ ਤਾਜ਼ਗੀ ਦਿੰਦੇ ਨੇ।
ਤਾਜ਼ਗੀ ਦਾ ਅਹਿਸਾਸ ਕਰਾਉਂਦੇ ਨੇ ਜੀ।
ਜੀ।
ਇਹਦੇ ਨਾਲ ਹੀ ਗੱਲ ਕਰਦੇ ਹਾਂ ਕਿ ਇੱਕ ਵਾਰੀ ਨਾ ਮੈਂ ਕਿਸੇ ਦੇ ਘਰ ਗਈ ਸੀ ਤੇ ਉਹਨਾਂ ਨੇ ਆਪਣੇ ਘਰ ਨੂੰ ਬਹੁਤ ਸੋਹਣਾ ਸਜਾਇਆ ਹੋਇਆ ਸੀ। ਸਜਾਇਆ ਕਿ ਉਹਨਾਂ ਨੇ ਬਹੁਤ ਜ਼ਿਆਦਾ ਖਰਚਾ ਨਹੀਂ ਸੀ ਕੀਤਾ, ਬਸ ਛੋਟੀ ਛੋਟੀਆਂ ਚੀਜ਼ਾਂ ਇਸ ਤਰ੍ਹਾਂ ਉਹਨਾਂ ਦੇ ਘਰ 'ਚ ਪਈਆਂ ਸੀ ਕਿ ਲੱਗਦਾ ਸੀ ਇਹਨਾਂ ਨੇ ਆਪਣੇ ਘਰ ਨੂੰ ਕਾਫੀ ਸਮਾਂ ਦਿੱਤਾ ਆ।
ਹੂੰ ਹੂੰ ਹੂੰ
ਜਿਹੜਾ ਟੇਬਲ ਸੀਗਾ ਜਿੱਥੇ ਅਸੀਂ ਬੈਠੇ ਹਾਂ, ਉਹਨਾਂ ਨੇ ਇੱਕ ਕੱਚ ਦੇ ਗਲਾਸ ਦੇ ਵਿੱਚ ਅਸਲੀ ਗੇਂਦੇ ਦੇ ਫੁੱਲ ਜਿਹੜੇ ਉਹਨਾਂ ਦੇ ਘਰ 'ਚ ਲੱਗੇ ਹੋਣਗੇ, ਉਹਨਾਂ ਨੇ ਉਹ ਚਾਰ ਤੋੜ ਕੇ ਡੰਡੀ ਸਮੇਤ ਪਾਣੀ ਦੇ ਵਿੱਚ ਰੱਖੇ ਹੋਏ ਸਨ ਤੇ ਉਹ ਦੇਖਣ ਨੂੰ ਹੀ ਬੜਾ ਤਰੋ ਤਾਜ਼ਾ ਮਹਿਸੂਸ ਹੋ ਰਿਹਾ ਸੀਗਾ, ਬੜਾ ਚੰਗਾ ਲੱਗ ਰਿਹਾ ਸੀਗਾ ਔਰ ਜਿਹੜੀ ਉਹਨਾਂ ਦੀ ਖੁਸ਼ਬੂ ਫੈਲੀ ਹੋਈ ਸੀ ਉਹ ਵੀ ਬੜੀ ਚੰਗੀ ਲੱਗਦੀ ਸੀ।
ਹੂੰ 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 ਤਾਜ਼ਗੀ ਮਹਿਸੂਸ ਹੁੰਦੀ ਸੀ, ਉਹ ਵੀ ਬਹੁਤ ਅੱਛੀ ਲੱਗਦੀ।
ਮੈਨੂੰ ਇੱਕ ਉਹ ਆਈਡੀਆ ਉਹਨਾਂ ਦਾ ਚੰਗਾ ਲੱਗਾ।
ਦੇਖੋ, ਉਹਦੇ ਵਿੱਚ ਅਸੀਂ ਕ੍ਰਿਸਟਲ ਬਾਉਲਸ ਇਸਤੇਮਾਲ ਕਰ ਸਕਦੇ ਹਾਂ, ਹੈ ਨਾ, ਵਿੱਚ ਗੁਲਾਬ ਦੀਆਂ ਪੱਤੀਆਂ ਦਾ ਇਸਤੇਮਾਲ ਕਰ ਸਕਦੇ ਹਾਂ।
ਹੂੰ
ਉਹਦੇ ਵਿੱਚ ਅਸੀਂ ਕੈਂਡਲਸ ਜਗਾ ਸਕਦੇ ਹਾਂ। ਜੇ ਸ਼ਾਮ ਦਾ ਵੇਲਾ ਹੈ, ਕੋਈ ਸਾਡੇ ਘਰ ਮਹਿਮਾਨ ਆ ਰਿਹਾ ਹੈ, ਤਾਂ ਅਟਰੈਕਸ਼ਨ ਲਈ, ਆਕਰਸ਼ਕ ਲੁੱਕ ਲਈ ਅਸੀਂ ਉਹਦੇ ਵਿੱਚ ਕੈਂਡਲਸ ਜਗਾ ਸਕਦੇ ਹਾਂ।
ਹੂੰ ਹੂੰ
ਇਸੇ ਤਰੀਕੇ ਨਾਲ ਤੁਹਾਨੂੰ ਯਾਦ ਹੋਏਗਾ ਕਿ ਪੁਰਾਣੇ ਜ਼ਮਾਨੇ ਦੇ ਵਿੱਚ ਲੈਂਪ ਹੁੰਦੇ ਸੀ, ਹੈ ਨਾ, ਉਹਨਾਂ ਨੂੰ ਅਸੀਂ ਕਾਰਨਰ ਦੇ ਵਿੱਚ ਜਗਾ ਦਿੰਦੇ ਸੀ, ਜਿਹੜੇ ਕਿ ਅੱਜ ਕੱਲ੍ਹ ਵੀ ਬਾਜ਼ਾਰ ਦੇ ਵਿੱਚ ਬਹੁਤ ਤਰ੍ਹਾਂ ਦੇ ਡਿਜ਼ਾਈਨਰ ਮਿਲਦੇ ਨੇ।
ਹਾਂਜੀ। ਹੂੰ
ਤੁਸੀਂ ਬਹੁਤ ਮਹਿੰਗੇ ਨਹੀਂ ਹੁੰਦੇ, ਉਹ ਬਹੁਤ ਸਸਤੇ ਦੇ ਰੂਪ ਦੇ ਵਿੱਚ ਉਹਨਾਂ ਨੂੰ ਤੁਸੀਂ ਕਰ ਸਕਦੇ ਹੋ। ਜਾਂ ਜਿਸ ਤਰ੍ਹਾਂ ਮੈਂ ਤੁਹਾਡੇ ਨਾਲ ਗੱਲ ਕੀਤੀ ਹੈ ਕਿ ਚੂੜੀਆਂ ਦੇ ਤੁਸੀਂ ਬਣਾ ਸਕਦੇ ਹੋ। ਫਿਰ ਕੋਈ ਨਾ ਕੋਈ ਤੁਹਾਡੇ ਘਰ ਕੱਚ ਦਾ ਪੁਰਾਣਾ, ਕਈ ਗਲਾਸ ਟੁੱਟ ਜਾਂਦੇ ਨੇ, ਇੱਕ ਅੱਧਾ ਗਲਾਸ ਰਹਿ ਜਾਂਦਾ, ਉਹਦੇ ਵਿੱਚ ਵੀ ਤੁਸੀਂ ਸਟੋਨਸ ਪਾ ਕੇ ਉਹਨੂੰ ਵੀ ਤੁਸੀਂ ਡੈਕੋਰੇਸ਼ਨ ਦਾ ਪੀਸ ਬਣਾ ਸਕਦੇ ਹੋ।
ਮੈਂ ਪਿਆ ਹੋਇਆ ਉਹ ਦੇਖਣ ਨੂੰ ਬਹੁਤ ਸੋਹਣਾ ਲੱਗਦਾ ਹੈ ਨਾ।
ਬਿਲਕੁਲ। ਇਸੇ ਤਰੀਕੇ ਨਾਲ ਸ਼ੀਤਲ, ਜਿਹੜੇ ਤੁਸੀਂ ਇੰਡੋਰ ਪਲਾਂਟਸ ਦੀ ਗੱਲ ਕੀਤੀ, ਇਹਦੇ ਵਿੱਚ ਬਹੁਤ ਤਰ੍ਹਾਂ ਦੀਆਂ ਆਪਸ਼ਨਸ ਨੇ। ਤੁਸੀਂ ਗਮਲਿਆਂ ਨੂੰ ਘਰ ਦੇ ਵਿੱਚ ਅੰਦਰ ਰੱਖ ਸਕਦੇ ਹੋ, ਬਿਲਕੁਲ ਕਮਰਿਆਂ ਦੇ ਅੰਦਰ, ਤੁਸੀਂ ਲਿਵਿੰਗ ਰੂਮ ਦੇ ਵਿੱਚ ਵੀ ਰੱਖ ਸਕਦੇ ਹੋ, ਡਰਾਇੰਗ ਰੂਮ ਦੇ ਵਿੱਚ, ਕਿਚਨ ਦੇ ਵਿੱਚ, ਆਪਣੇ ਹਰ ਜਗ੍ਹਾ ਦੇ ਉੱਤੇ ਤੁਸੀਂ ਇਹ ਪਲਾਂਟਸ ਲਗਾ ਸਕਦੇ ਹੋ।
ਜਿਹੜੇ ਕਮਰਿਆਂ ਦੇ ਅੰਦਰ ਰੱਖੇ ਜਾ ਸਕਦੇ ਨੇ ਜੀ। ਕਿਹੜੇ-ਕਿਹੜੇ ਪੌਦੇ ਨੇ ਜਿਹੜੇ ਕਮਰਿਆਂ ਦੇ ਅੰਦਰ ਰੱਖੇ ਜਾ ਸਕਦੇ ਨੇ?
ਮਨੀ ਪਲਾਂਟ ਹੈ, ਆਲ ਸੀਜ਼ਨ ਲਵੈਂਡਰ ਹੈ, ਉਹਦੀ ਖੁਸ਼ਬੂ ਬਹੁਤ ਤਾਜ਼ਗੀ ਦਿੰਦੀ ਹੈ। ਅਤੇ ਬੈਂਬੂ ਟਰੀ ਹੈ, ਬੈਂਬੂ ਦੇ ਪੌਦੇ ਆਉਂਦੇ ਆ ਛੋਟੇ ਛੋਟੇ, ਉਹ ਹੈਗੇ ਆ, ਰਬੜ ਟਰੀ ਹੈ, ਹੋਰ ਕਈ ਇਸ ਤਰੀਕੇ ਦੇ ਇੰਡੋਰ ਪਲਾਂਟਸ ਨੇ ਜਿਨ੍ਹਾਂ ਨੂੰ ਤੁਸੀਂ ਅੰਦਰ ਲਗਾ ਕੇ, ਸਨੇਕ ਟਰੀ ਹੈ, ਇਸ ਤਰੀਕੇ ਦੇ ਪਲਾਂਟਸ ਲਗਾ ਕੇ ਤੁਸੀਂ ਉਹਨਾਂ ਦੇ ਨਾਲ ਤਰੋ ਤਾਜ਼ਾ ਫੀਲ ਕਰ ਸਕਦੇ ਹੋ।
ਜਿਵੇਂ ਪੌਦੇ ਅਸਲੀ ਨੇ ਹਨਾ, ਤੇ ਇਹਨਾਂ ਦੀ ਸਾਂਭ ਸੰਭਾਲ, ਇਹਨਾਂ ਨੂੰ ਪਾਣੀ ਦੇਣਾ, ਖਾਦ ਦੇਣਾ।
ਜੀ। ਇਹਨਾਂ ਨੂੰ ਜ਼ਿਆਦਾ ਪਾਣੀ ਦੀ ਜ਼ਰੂਰਤ ਨਹੀਂ ਹੁੰਦੀ, ਨਾ ਇਹਨਾਂ ਨੂੰ ਧੁੱਪ ਰੌਸ਼ਨੀ ਦੀ ਜ਼ਰੂਰਤ ਹੁੰਦੀ ਹੈ।
ਜੀ। ਹੂੰ ਹੂੰ
ਮਨੀ ਪਲਾਂਟ ਨੂੰ ਵੀ ਨਹੀਂ ਜ਼ਰੂਰਤ ਕਿਸੇ। ਜਿਹੜੇ ਇੰਡੋਰ ਦਾ ਮਤਲਬ ਹੀ ਇਹ ਹੈ ਕਿ ਉਹਨਾਂ ਦੀ ਰੱਖ ਰਖਾਅ, ਉਹਨਾਂ ਨੂੰ ਧੁੱਪ ਦੀ ਜ਼ਰੂਰਤ ਨਹੀਂ ਹੈ, ਉਹਨਾਂ ਨੂੰ ਪਾਣੀ ਦੀ ਜ਼ਰੂਰਤ ਜ਼ਿਆਦਾ ਨਹੀਂ ਹੈ। ਹਲਕਾ ਹਲਕਾ ਪਾਣੀ ਦੇ ਨਾਲ ਹੀ ਉਹ ਕਈ ਕਈ ਦਿਨ ਨਿਕਲ ਜਾਂਦਾ ਹੈਗਾ ਅਤੇ ਉਹ ਗ੍ਰੀਨ ਰਹਿੰਦੇ ਨੇ।
ਜੀ। ਹੂੰ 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 ਮਤਲਬ ਘਰ ਦੀ।
ਜਿਹੜੀ ਹਰਿਆਵਲ ਹੈ ਉਹ ਤੁਹਾਨੂੰ ਬਹੁਤ ਤਾਜ਼ਗੀ ਦਿੰਦੀ ਹੈ।
ਹਾਂਜੀ। ਹੂੰ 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 ਤੇ ਇੱਕ ਘਾਹ ਵੀ ਅੱਜ ਕੱਲ੍ਹ ਕਈ ਤਰ੍ਹਾਂ ਦੇ ਮਿਲ ਰਹੇ ਨੇ, ਜਿਹੜੇ ਜਿਵੇਂ ਕਿ ਕਈਆਂ ਨੂੰ ਮੈਂ ਬਾਲਕੋਨੀ ਦੇ ਵਿੱਚ ਵੀ ਲਗਾਉਂਦੇ ਹੋਏ ਦੇਖਿਆ ਉਹ।
ਜੀ ਬਿਲਕੁਲ, ਦੇਖੋ, ਹਾਂ ਬਿਲਕੁਲ ਸ਼ੀਤਲ, ਤੁਸੀਂ ਬਹੁਤ ਵਧੀਆ ਗੱਲ ਕੀਤੀ ਕਿ ਜਿਸ ਤਰ੍ਹਾਂ ਹੁਣ ਘਰ ਛੋਟੇ ਨੇ ਸ਼ਹਿਰਾਂ ਦੇ ਵਿੱਚ, ਹੈ ਨਾ, ਆਪਾਂ ਉੱਥੇ ਘਾਹ ਨਹੀਂ ਉਗਾ ਸਕਦੇ, ਅਤੇ ਪਰ ਆਰਟੀਫਿਸ਼ਲ ਮੈਟਸ ਲੈ ਕੇ ਜਾਂ ਉਹਦੀ ਪੂਰੀ ਵਾਲ ਦੇ ਇੱਕ ਇੱਕ ਵਾਲ ਦੇ ਉੱਤੇ ਘਾਹ ਲਗਾ ਕੇ ਉਹਦੇ ਨਾਲ ਤਰੋ ਤਾਜ਼ਾ ਗ੍ਰੀਨਰੀ, ਹਰਿਆਵਲ।
ਹਾਂਜੀ।
ਫਿਰ ਉੱਥੇ ਤੁਸੀਂ ਬੈਠਣ ਵਾਸਤੇ ਇੱਕ ਬਾਲਕਨੀ ਦਾ ਏਰੀਆ ਇਸ ਤਰੀਕੇ ਨਾਲ ਸਜਾ ਸਕਦੇ ਹੋ ਕਿ ਕੰਧ ਹੈ ਜਿਹੜੀ ਉਹਨੂੰ ਵੀ ਗ੍ਰੀਨ ਕਰ ਲਿਆ, ਫਲੋਰ ਵੀ ਉਹਦੀ ਗ੍ਰੀਨ ਹੋ ਗਈ, ਅਤੇ ਉਹਦੇ ਨਾਲ ਤੁਸੀਂ ਫਿਰ ਉੱਥੇ ਰੱਖ ਕੇ ਤੁਸੀਂ ਬਾਂਸ ਦੀਆਂ ਕੁਰਸੀਆਂ ਰੱਖ ਸਕਦੇ ਹੋ, ਉਹਦੇ 'ਤੇ ਕਲਰਫੁਲ ਕਾਊਚ ਰੱਖ ਸਕਦੇ ਹੋ ਬੈਠਣ ਲਈ।
ਹੂੰ
ਉਹ ਮਨ ਨੂੰ ਬਹੁਤ ਸਕੂਨ ਦਿੰਦਾ।
ਹੂੰ
ਸ਼ਾਮ ਦੀ ਚਾਹ ਉੱਥੇ ਬੈਠ ਕੇ ਪੀਤੀ ਜਾ ਸਕਦੀ ਹੈ।
ਬਹੁਤ ਵਧੀਆ, ਮਤਲਬ ਨਜ਼ਾਰਾ ਮਹਿਸੂਸ ਹੋਏਗਾ ਹਨਾ।
ਜੀ ਜੀ ਬਿਲਕੁਲ, ਹਾਂ ਹਾਂ
ਗਰਮੀਆਂ ਦੇ ਸੀਜ਼ਨ ਦੀ ਜਿਵੇਂ ਅਸੀਂ ਅੱਜ ਗੱਲ ਕਰਦੇ ਪਏ ਹਾਂ, ਇਹਦੇ ਵਿੱਚ ਲਾਈਟ, ਰੌਸ਼ਨੀ ਜਿਹੜੀ ਕਿ ਘਰ ਦੇ ਅੰਦਰ ਬਹੁਤ ਆਉਂਦੀ ਆ ਹਨਾ, ਧੁੱਪ ਮਤਲਬ ਸਵੇਰੇ 8, 8:30, 9 ਵਜੇ ਤੱਕ ਧੁੱਪ ਬਹੁਤ ਤੇਜ਼ ਹੋ ਜਾਂਦੀ ਆ।
ਜੀ। ਹੂੰ ਹੂੰ ਹੂੰ
ਤੇ ਮੈਂ ਕਈ ਵਾਰ ਸੁਣਿਆ, ਕਹਿੰਦੇ ਕਿ ਗਰਮੀਆਂ 'ਚ ਜੇਕਰ ਤੁਸੀਂ ਪੇਂਟ ਕਰਾਉਂਦੇ ਹੋ ਤਾਂ ਇਹੋ ਜਿਹੇ ਕਰਾਓ ਕਿ ਤੁਹਾਡੇ ਅੰਦਰ ਜਿਹੜੀ ਧੁੱਪ ਆ ਉਹ ਜ਼ਿਆਦਾ ਤੁਹਾਨੂੰ ਹਨੇਰਾ ਨਾ ਕਰ ਦੇਵੇ ਜਾਂ ਤੁਹਾਨੂੰ ਅੰਦਰ ਗਰਮੀ ਦਾ ਅਹਿਸਾਸ ਨਾ ਕਰੇ। ਕਿਹੋ ਜਿਹਾ ਪੇਂਟ ਹੋਣਾ ਚਾਹੀਦਾ ਇਸ ਸੀਜ਼ਨ 'ਚ?
ਸ਼ੀਤਲ, ਪੇਂਟ ਤਾਂ ਲਾਈਟ ਰੰਗ ਹੀ ਹੋਣਾ ਚਾਹੀਦਾ, ਛੱਤਾਂ ਸਫੇਦ ਹੋਣੀਆਂ ਚਾਹੀਦੀਆਂ ਨੇ, ਲਾਈਟ ਪੇਲ ਕਲਰ ਦਾ, ਪੀਲੇ ਰੰਗ ਦਾ, ਹਲਕਾ ਪੀਲਾ ਰੰਗ, ਹਲਕਾ ਹਰਾ ਰੰਗ ਵੀ ਕਈਆਂ ਨੂੰ ਪਸੰਦ ਹੁੰਦਾ, ਪਰ ਜਿੰਨਾ ਹਲਕਾ ਰੰਗ ਦਾ ਪੇਂਟ ਹੋਏਗਾ ਉਨਾ ਜ਼ਿਆਦਾ ਵਧੀਆ ਹੋਏਗਾ। ਕਮਰੇ ਦੀ ਲੁੱਕ ਵੱਡੀ ਲੱਗੇਗੀ। ਇੱਕ ਅੱਜ ਕੱਲ੍ਹ ਮਿਰਰ ਬਹੁਤ ਅੱਛਾ ਲੱਗਦਾ।
ਅੱਛਾ ਜੀ।
ਦੇਖੋ, ਜਦੋਂ ਮਿਰਰ ਲੱਗਾ ਹੋਏਗਾ ਕਮਰੇ ਦੀ ਦਿੱਖ ਸੋਹਣੀ ਲੱਗੇਗੀ। ਲੰਬੇ ਮਿਰਰ ਸ਼ੀਸ਼ੇ ਨੂੰ ਤੁਸੀਂ ਇੱਕ ਕਾਰਨਰ ਦੇ ਵਿੱਚ ਲਗਾ ਦਿਓ ਜਾਂ ਫਿਰ ਤੁਸੀਂ ਇਸ ਤਰੀਕੇ ਦੀ ਇੱਕ ਦੀਵਾਰ ਸ਼ੀਸ਼ੇ ਦੀ ਬਣਾ ਲਓ ਜਿਹਦੇ ਨਾਲ ਰੌਸ਼ਨੀ ਵੀ ਅੰਦਰ ਆਵੇ, ਕਿਉਂਕਿ ਰੌਸ਼ਨੀ ਵੀ ਬਹੁਤ ਜ਼ਰੂਰੀ ਹੈ।
ਹੂੰ
ਧੁੱਪ ਦਾ ਸੇਕ ਨਾ ਆਵੇ ਪਰ ਰੌਸ਼ਨੀ ਵੀ ਜ਼ਰੂਰੀ ਹੈ, ਉਹਦੇ ਨਾਲ ਬਹੁਤ ਅੱਛਾ ਮਹਿਸੂਸ ਹੁੰਦਾ।
ਜੀ। ਜਿਵੇਂ ਆਪਾਂ ਗੱਲ ਕਰਦੇ ਪਏ ਹਾਂ ਗਰਮੀਆਂ ਦੇ ਵਿੱਚ ਘਰ ਦੀ ਸਾਜ ਸਜਾਵਟ ਹੈ ਨਾ, ਇਸ ਨੂੰ ਸਜਾਉਣ ਦੇ ਲਈ ਬਹੁਤ ਸਾਰੀਆਂ ਸਾਡੀਆਂ ਭੈਣਾਂ ਜਦੋਂ ਬਾਜ਼ਾਰ 'ਚ ਜਾਂਦੀਆਂ ਨੇ ਤਾਂ ਕੋਈ ਚੀਜ਼ ਉਹਨਾਂ ਨੂੰ ਪਸੰਦ ਆਉਂਦੀ ਆ, ਉਹ ਆਪਣੇ ਘਰੇ ਲੈ ਆਉਂਦੀਆਂ ਨੇ। ਮਹਿੰਗੀਆਂ ਚੀਜ਼ਾਂ ਵੀ ਅਸੀਂ ਕਈ ਵਾਰ ਲੈ ਆਉਂਦੇ ਹਾਂ, ਪਰ ਜਦੋਂ ਅਸੀਂ ਆਪਣੇ ਘਰ ਲੈ ਕੇ ਆਉਂਦੇ ਹਾਂ ਤਾਂ ਸਾਡੇ ਘਰ 'ਚ ਜੱਚਦੀ ਨਹੀਂ ਆ।
ਜੀ।
ਵੱਡੀ, ਛੋਟੀ, ਹਲਕੀ, ਭਾਰੀ, ਇਹੋ ਜਿਹੀਆਂ ਚੀਜ਼ਾਂ ਦੀ ਜਿਹੜੀ ਸਮਝ ਆ ਉਹ ਸਾਡੀਆਂ ਭੈਣਾਂ ਨੂੰ ਕਿਵੇਂ ਲਵੇ?
ਉਹ ਸਭ ਤੋਂ ਪਹਿਲਾਂ ਦੇਖੋ, ਹਰ ਇੱਕ ਦੇ ਘਰ ਦਾ ਇੱਕ ਜਿਹੜਾ ਹੁੰਦਾ ਰਹਿਣ ਦਾ ਸਲੀਕਾ, ਉਹਦੀ ਪਸੰਦ ਆਪਣੀ ਹੁੰਦੀ ਹੈ, ਹੈ ਨਾ।
ਜੀ।
ਕਦੇ ਵੀ ਕਿਸੇ ਨੂੰ ਦੇਖ ਕੇ ਪ੍ਰਭਾਵਿਤ ਨਾ ਹੋਵੋ, ਪਹਿਲਾਂ ਘਰ ਦੀ ਜਗ੍ਹਾ ਦੇਖੋ, ਫਿਰ ਚੀਜ਼ ਖਰੀਦੋ।
ਹੂੰ। ਜੀ।
ਆਪਣੇ ਘਰ ਦੇ ਰੰਗ ਦੇਖੋ, ਆਪਣੇ ਘਰ ਦਾ ਇੰਟੀਰੀਅਰ ਪਹਿਲਾਂ ਦੇਖੋ ਕਿ ਮੇਰੇ ਘਰ ਦੇ ਵਿੱਚ ਕਿਸ ਤਰੀਕੇ ਦਾ ਸੋਫਾ ਆ, ਮੈਨੂੰ ਉਹਦੇ ਨਾਲ ਕਿਸ ਤਰੀਕੇ ਦਾ ਟੇਬਲ ਚਾਹੀਦਾ, ਟੇਬਲ ਦੇ ਉੱਤੇ ਟੇਬਲ ਮੈਟ ਕਿੱਦਾਂ ਦਾ ਚਾਹੀਦਾ, ਮੈਨੂੰ ਉਹਦੇ ਲਈ ਕਿੱਦਾਂ ਦੇ ਕੁਸ਼ਨ ਚਾਹੀਦੇ ਨੇ। ਸੋਫਾ ਮੰਨ ਲਓ ਸਾਡਾ ਸੋਫਾ ਜਿਹੜਾ ਆ ਉਹ ਬਹੁਤ ਹਲਕਾ ਆ ਜਾਂ ਬਹੁਤ ਭਾਰਾ ਆ ਅਤੇ ਅਸੀਂ ਉਹਦੇ 'ਤੇ ਕੁਸ਼ਨ ਵੱਡੇ ਵੱਡੇ ਰੱਖ ਦਿੱਤੇ, ਹੈ ਨਾ।
ਹੂੰ। ਹੂੰ।
ਅੱਜ ਕੱਲ੍ਹ ਵੱਡੇ ਕੁਸ਼ਨਸ ਦਾ ਟਰੈਂਡ ਵੀ ਹੈਗਾ। ਅਸੀਂ ਦੂਜੇ ਦੇ ਘਰ ਦੇਖ ਲਿਆ ਵੀ ਉਹਦੇ ਘਰ ਬਹੁਤ ਸੋਹਣੇ ਲੱਗ ਰਹੇ ਨੇ, ਫੁੱਲਾਂ ਵਾਲੇ ਕੁਸ਼ਨ ਨੇ, ਬਹੁਤ ਵੱਡੇ ਵੱਡੇ ਨੇ।
ਹੂੰ।
ਜਦੋਂ ਅਸੀਂ ਆਪਣੇ ਘਰ ਲਿਆ ਕੇ ਰੱਖਦੇ ਹਾਂ ਤਾਂ ਸੋਫੇ ਦੀ ਦਿੱਖ ਹੀ ਖਰਾਬ ਕਰ ਦਿੰਦੇ ਨੇ।
ਜੀ।
ਇਹਦੇ ਲਈ ਬਹੁਤ ਜ਼ਰੂਰੀ ਹੈ ਕਿ ਸਭ ਤੋਂ ਪਹਿਲਾਂ ਆਪਣੇ ਘਰ ਦੇ ਫਰਨੀਚਰ ਨੂੰ ਦੇਖੋ ਕਿ ਉਹ ਕਿਸ ਤਰੀਕੇ ਦਾ ਹੈ। ਜਿਸ ਤਰੀਕੇ ਦਾ ਫਰਨੀਚਰ ਹੈ, ਜਿਸ ਤਰੀਕੇ ਦੀ ਤੁਹਾਡਾ ਬੈੱਡਰੂਮ ਹੈ, ਉਸ ਤਰੀਕੇ ਨਾਲ ਹੀ ਤੁਸੀਂ ਉਹਦੀ ਸਾਜ ਸਜਾਵਟ ਕਰੋ।
ਬਿਲਕੁਲ। ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਘਰ 'ਚ ਟੁੱਟ ਭੱਜ ਜਾਂਦੀਆਂ ਨੇ, ਮੈਂ ਕਈ ਆਪਣੀਆਂ ਭੈਣਾਂ ਨੂੰ ਵੇਖਦੀ ਹੁੰਦੀ ਹਾਂ ਜਿਹੜੀਆਂ ਬਹੁਤ ਜ਼ਿਆਦਾ ਕਲਾਤਮਕ ਹੁੰਦੀਆਂ ਨੇ, ਹਨਾ, ਉਹ ਟੁੱਟੀਆਂ ਚੀਜ਼ਾਂ ਦਾ ਵੀ ਇਸਤੇਮਾਲ ਇਸ ਤਰ੍ਹਾਂ ਕਰਨਗੀਆਂ ਕਿ ਉਹ ਦੇਖਣ ਨੂੰ ਹੈਰਾਨੀ ਹੁੰਦੀ ਹੈ ਕਿ ਵੀ ਅਸੀਂ ਤਾਂ ਇਹਨੂੰ ਡਸਟਬਿਨ 'ਚ ਸੁੱਟ ਦੇਣਾ ਸੀ, ਪਰ ਇਹਨਾਂ ਨੇ ਇਹਨੂੰ ਸਜਾਵਟ ਵਿੱਚ ਵਰਤ ਲਿਆ।
ਜੀ। ਹਾਂ। ਜੀ। ਹਾਂ ਹਾਂ ਹਾਂ। ਬਿਲਕੁਲ।
ਜੇ ਕੁਝ ਉਦਾਹਰਨਾਂ ਨੇ ਤਾਂ ਸਾਡੇ ਨਾਲ ਸਾਂਝੀਆਂ ਕਰੋ।
ਮੈਂ ਪਹਿਲਾਂ ਸ਼ੀਤਲ ਕੀਤੀ ਤੁਹਾਡੇ ਨਾਲ ਉਦਾਹਰਨ ਸਾਂਝੀ ਵੀ ਜਿਵੇਂ ਪਲੇਟਸ ਨੇ ਪੁਰਾਣੀਆਂ ਟੁੱਟ ਗਈਆਂ, ਟੁੱਟੀਆਂ ਫੁੱਟੀਆਂ ਚੀਜ਼ਾਂ ਨੂੰ ਜੋੜ ਲੈਣਾ, ਹੈ ਨਾ, ਇਹ ਹਰ ਇੱਕ ਦੇ ਹਿੱਸੇ ਤੇ ਨਹੀਂ ਆਉਂਦਾ, ਪਰ ਕੁਝ ਸਵਾਣੀਆਂ ਬਹੁਤ ਆਰਟਿਸਟਿਕ ਮਾਈਂਡ ਹੁੰਦੀਆਂ ਨੇ ਉਹਨਾਂ ਦੇ, ਉਹ ਇਹ ਜ਼ਿਆਦਾਤਰ ਜਾਂ ਜਿਹੜੀਆਂ ਘਰ ਰਹਿੰਦੀਆਂ ਨੇ, ਹੈ ਨਾ, ਉਹਨਾਂ ਨੂੰ ਬਾਹਰ ਜਾਣ ਦਾ ਮੌਕਾ ਨਹੀਂ ਮਿਲਦਾ।
ਹਾਂ। ਹੂੰ।
ਕੰਮਕਾਜੀ ਔਰਤਾਂ ਲਈ ਤਾਂ ਇਹ ਥੋੜ੍ਹਾ ਜਿਹਾ ਮੁਸ਼ਕਿਲ ਹੈ, ਉਹ ਤਾਂ ਸਿਰਫ ਉਸ 'ਤੇ ਹੀ ਹੋ ਸਕਦਾ ਕਿ ਜੇ ਉਹ ਬਹੁਤ ਜ਼ਿਆਦਾ ਆਰਟਿਸਟਿਕ ਮਾਈਂਡ ਨੇ ਜਾਂ ਬਹੁਤ ਸ਼ੌਕ ਰੱਖਦੀਆਂ ਨੇ ਆਪਣੇ ਇਸ ਚੀਜ਼ ਨੂੰ ਪਾਲਣ ਲਈ, ਤਾਂ ਹੀ ਉਹ ਕਰ ਸਕਦੀਆਂ ਨੇ।
ਹੂੰ।
ਪਰ ਜਿਹੜੀਆਂ ਘਰ ਰਹਿੰਦੀਆਂ ਨੇ ਸਵਾਣੀਆਂ, ਉਹ ਅਕਸਰ ਆਪਾਂ ਦੇਖਦੇ ਹਾਂ ਕਰਦੀਆਂ ਨੇ, ਤੇ ਇਹ ਕਰਨਾ ਵੀ ਚਾਹੀਦਾ। ਘਰ ਨੂੰ ਵਿਗੜੀਆਂ ਚੀਜ਼ਾਂ, ਟੁੱਟੀਆਂ ਚੀਜ਼ਾਂ, ਖਰਾਬ ਚੀਜ਼ਾਂ, ਹੁਣ ਆਪਾਂ ਬੜੀ ਵਾਰ ਦੇਖਿਆ ਕਿ ਕਿਸੇ ਦੇ ਘਰ ਉਹ ਪੁਰਾਣੇ ਟੇਪ ਰਿਕਾਰਡਰ ਹੈ ਨਾ, ਖਰਾਬ ਹੋ ਜਾਂਦੇ ਨੇ, ਪਰ ਉਹਨਾਂ ਨੇ ਉਹਨੂੰ ਵੀ ਬੜੇ ਤਰੀਕੇ ਨਾਲ, ਸਲੀਕੇ ਨਾਲ ਪੁਰਾਣੇ ਰੇਡੀਓ ਸਜਾਏ ਹੁੰਦੇ ਨੇ।
ਹਾਂਜੀ। ਬੜੇ ਸੋਹਣੇ ਸਜਾ ਕੇ ਰੱਖੇ ਹੁੰਦੇ ਨੇ।
ਸ਼ੀਤਲ, ਮੈਂ ਤੁਹਾਨੂੰ ਦੱਸਦੀ ਹਾਂ, ਮੈਂ ਪਿੱਤਲ ਦੇ ਭਾਂਡਿਆਂ ਦਾ ਕਿ ਕੋਈ ਜ਼ਮਾਨਾ ਸੀ ਜਦੋਂ ਲੋਕ ਵਰਤਦੇ ਸੀ, ਹੈ ਨਾ, ਹੁਣ ਤਾਂ ਉਹ ਸਜਾਵਟ ਦਾ ਸਮਾਨ ਬਣ ਗਿਆ।
ਹਾਂਜੀ।
ਚਰਖੇ ਨੇ, ਉਹ ਸਜਾਵਟ ਦਾ ਸਮਾਨ ਬਣ ਗਏ ਨੇ, ਹੈ ਨਾ, ਬੜੇ ਸਲੀਕੇ ਨਾਲ।
ਬਿਲਕੁਲ। ਛੱਜ ਵੀ ਸਜਾਵਟ ਦਾ ਸਮਾਨ ਪਿਆ ਹੁੰਦਾ।
ਛੱਜ ਵੀ, ਯੈਸ। ਮੈਂ ਕਿਸੇ ਦੇ ਘਰ ਗਈ ਤੇ ਉਹਨਾਂ ਦੇ ਘਰ ਮੈਂ ਦੇਖਿਆ ਉਹਨਾਂ ਨੇ ਬੜੇ ਸੋਹਣੇ ਪਿੱਤਲ ਦੇ ਸਾਰੇ ਉਹ ਇੱਕ ਦੇ ਇੱਕ ਕਾਰਨਰ ਬਣਾਇਆ ਹੋਇਆ, ਬੜਾ ਹੀ ਪਿਆਰਾ ਲੁੱਕ ਲੱਗੇ ਉਹਦਾ। ਇਹ ਆਪਣਾ ਆਪਣਾ ਹੈ ਨਾ, ਤੁਹਾਡੇ ਘਰ ਦੀ ਸਪੇਸ, ਤੁਹਾਡੇ ਕੋਲ ਚੀਜ਼ਾਂ ਦੀ ਕਿਸ ਤਰੀਕੇ ਦੀਆਂ ਚੀਜ਼ਾਂ ਨੇ, ਤੁਸੀਂ ਘਰ 'ਚ ਹੀ ਉਹਨਾਂ ਚੀਜ਼ਾਂ ਨੂੰ ਜਿਹੜੀਆਂ ਤੁਹਾਡੇ ਸਟੋਰ ਦੇ ਵਿੱਚ ਜਾਂ ਪੇਟੀਆਂ ਦੇ ਵਿੱਚ ਬੰਦ ਪਈਆਂ ਨੇ, ਉਹਨਾਂ ਨੂੰ ਕੱਢ ਕੇ ਤੁਸੀਂ ਵਰਤ ਸਕਦੇ ਹੋ।
ਵਰਤ ਸਕਦੇ, ਇਸਤੇਮਾਲ ਕਰ ਸਕਦੇ ਹਾਂ।
ਜੀ
ਗਰਮੀਆਂ ਦੇ ਮੌਸਮ ਦੇ ਵਿੱਚ ਜਿਵੇਂ ਮਿੱਟੀ ਦੇ ਭਾਂਡਿਆਂ ਦੇ ਵਿੱਚ ਕਿਹਾ ਜਾਂਦਾ ਹੈ ਤੁਸੀਂ ਘੜੇ ਦੇ ਵਿੱਚ ਪਾਣੀ ਵਰਤੋ, ਹਨਾ, ਜਾਂ ਦਹੀਂ, ਜਿਹੜਾ ਜਿਹੜਾ ਦਹੀਂ ਦਾ ਕੁੱਜਾ ਆ ਉਹ ਵੀ ਮਿੱਟੀ ਦਾ ਹੋਵੇ ਤੇ ਠੰਡਕ ਦਾ ਅਹਿਸਾਸ ਹੁੰਦਾ।
ਜੀ।
ਪੌਦੇ ਲਗਾਉਣ ਦੇ ਲਈ, ਉਹ ਵੀ ਖਾਸ ਕਰਕੇ ਅੰਦਰ, ਹਨਾ, ਘਰ ਦੇ ਅੰਦਰ ਪੌਦੇ ਲਗਾਉਣ ਲਈ ਮਿੱਟੀ ਦੇ ਪੌਟ ਦੀ ਕੀ ਅਹਿਮੀਅਤ ਹੈ?
ਹੂੰ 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 ਮਿੱਟੀ ਦਾ ਪੌਟ ਜਿਵੇਂ ਤੁਸੀਂ ਕਿਹਾ ਕਿ ਪਾਣੀ ਠੰਡਾ ਰੱਖਦਾ, ਉਸੇ ਤਰੀਕੇ ਨਾਲ ਉਹ ਠੰਡਕ ਦਿੰਦਾ ਆ।
ਹੂੰ
ਉਹਦੇ ਵਿੱਚ ਵੀ ਤੁਸੀਂ ਬਾਜ਼ਾਰੋਂ ਲੈ ਆਓ ਮਿੱਟੀ ਦਾ। ਅੱਜ ਕੱਲ੍ਹ ਤਾਂ ਵਾਲ ਹੈਂਗਿੰਗਸ ਵੀ ਬਹੁਤ ਵਧੀਆ ਮਿਲਦੇ ਨੇ। ਜ਼ਰੂਰੀ ਨਹੀਂ ਹੈ ਵੀ ਤੁਸੀਂ ਜਿਹੜੇ ਇਨਡੋਰ ਪਲਾਂਟਸ ਨੇ ਉਹ ਗਮਲਿਆਂ ਦੇ ਵਿੱਚ ਹੀ ਲਗਾਉਣੇ ਨੇ।
ਹੂੰ
ਉਹਨਾਂ ਨੂੰ ਤੁਸੀਂ ਵਾਲ ਹੈਂਗਿੰਗ ਵਾਲੇ ਮਿੱਟੀ ਦੇ ਵੀ ਮਿਲਦੇ ਨੇ, ਪਲਾਸਟਿਕ ਦੇ ਵੀ ਮਿਲਦੇ ਨੇ। ਉਹ ਕਲਰਫੁੱਲ ਹੋਣ ਕਰਕੇ, ਜਿਹੜੇ ਪਲਾਸਟਿਕ ਦੇ ਨੇ ਉਹ ਰੰਗ ਬਰੰਗੇ ਹੋਣ ਕਰਕੇ ਥੋੜ੍ਹੇ ਜਿਹੇ ਆਕਰਸ਼ਕ ਜ਼ਿਆਦਾ ਲੱਗਦੇ ਨੇ, ਤੇ ਮਿੱਟੀ ਦੇ ਜਿਹੜੀਆਂ ਸੁਆਣੀਆਂ ਆਪ ਕਰ ਸਕਦੀਆਂ ਨੇ ਕਲਾਕਾਰੀ, ਤੇ ਉਹ ਉਹਦੇ ਉੱਤੇ ਪੇਂਟਿੰਗ ਕਰ ਲੈਂਦੀਆਂ ਨੇ, ਬਹੁਤ ਸੋਹਣਾ ਲੱਗਦਾ।
ਹੂੰ ਹੂੰ ਹੂੰ
ਸੁਰਾਈਆਂ ਆਉਂਦੀਆਂ ਨੇ, ਸੁਰਾਈ ਨੂੰ ਪੇਂਟਿੰਗ ਕਰਕੇ ਉਹਦੇ ਵਿੱਚ ਪੌਦੇ ਲਗਾਏ ਜਾ ਸਕਦੇ ਨੇ। ਜ਼ਿਆਦਾਤਰ ਅਸਲੀ ਹੀ ਲਗਾਉਣੇ ਚਾਹੀਦੇ ਨੇ, ਪਰ ਫਿਰ ਵੀ ਉਹਨਾਂ ਦੀ ਰੱਖ ਰਖਾਅ ਜਰਾ ਜ਼ਿਆਦਾ ਹੋ ਜਾਂਦੀ ਹੈ, ਤੇ ਇਹਦੇ ਨਾਲ ਤੁਸੀਂ ਆਰਟੀਫਿਸ਼ਲ ਵੀ ਇਸਤੇਮਾਲ ਕਰ ਸਕਦੇ ਹੋ।
ਧਿਆਨ ਦੇਣਾ ਪੈਂਦਾ ਆ। ਬਿਲਕੁਲ, ਜਿਵੇਂ ਮੈਨੂੰ ਵੀ ਪੇਂਟਿੰਗ ਤਾਂ ਖੈਰ ਨਹੀਂ ਆਉਂਦੀ, ਪਰ ਮੈਂ ਕਹੂੰਗੀ ਜਿਹਨਾਂ ਭੈਣਾਂ ਨੂੰ ਨਹੀਂ ਆਉਂਦੀ, ਛੋਟੇ ਛੋਟੇ ਬਿੰਦੀਆਂ ਲਗਾ ਕੇ ਵੀ ਸਜਾਵਟ ਜਿਹੜੀ ਕਰ ਸਕਦੀਆਂ ਨੇ, ਹਨਾ।
ਹੂੰ ਹੂੰ ਬਿੰਦੀਆਂ ਹੀ ਲਗਾ ਲਓ, ਬਿਲਕੁਲ ਬਿਲਕੁਲ। ਛੋਟਾ ਛੋਟਾ ਤੇ ਸਭ ਨੂੰ ਆਉਂਦਾ ਹੀ ਹੈ, ਹਰ ਔਰਤ ਦੇ ਅੰਦਰ ਇੱਕ ਕਲਾ ਹੁੰਦੀ ਹੈ।
ਜੀ ਜੀ। ਸੋ ਜਾਂਦੇ ਜਾਂਦੇ ਗਰਮੀਆਂ ਦੇ ਸੀਜ਼ਨ ਵਿੱਚ ਅਸੀਂ ਕੀ ਕੁਝ ਹੋਰ ਕਰ ਸਕਦੇ ਹਾਂ, ਸਾਡੇ ਦਰਸ਼ਕਾਂ ਨੂੰ ਥੋੜਾ ਜਿਹਾ ਹੋਰ ਦੱਸਦੇ ਜਾਓ।
ਦੇਖੋ, ਸਭ ਤੋਂ ਪਹਿਲਾਂ ਜ਼ਰੂਰੀ ਹੈ ਕਿ ਆਪਣੇ ਆਪ ਨੂੰ ਠੰਡਾ ਰੱਖਣਾ, ਠੀਕ ਹੈ, ਕੂਲ ਰੱਖਣਾ।
ਹਾਂ,
ਉਹਦੇ ਲਈ ਖੁਦ ਵੀ ਉਹੋ ਜਿਹੇ ਕੱਪੜੇ ਪਹਿਨੋ, ਉਹ ਘਰ ਨੂੰ ਵੀ ਉਹੋ ਜਿਹਾ ਸਜਾਓ, ਠੀਕ ਹੈ।
ਤੇ ਆਪਣੇ ਘਰ ਨੂੰ ਵੀ ਉਹੋ ਜਿਹਾ ਰੱਖੋ। ਬਿਲਕੁਲ ਜੀ।
ਘਰ ਦੇ ਵਿੱਚ ਅਸੀਂ ਰਹਿਣਾ ਤੇ ਉਹਦੇ ਲਈ ਸਾਜ ਸਜਾਵਟ ਦੀ ਜ਼ਰੂਰਤ ਹੈ, ਉਹ ਆਪਾਂ ਪਹਿਲਾਂ ਗੱਲ ਕੀਤੀ ਹੈ।
ਹੂੰ
ਤੇ ਖਾਣ ਪੀਣ ਵਿੱਚ ਵੀ ਬਹੁਤ ਜ਼ਰੂਰੀ ਹੈ ਕਿ ਤੁਸੀਂ ਠੰਡੀਆਂ ਚੀਜ਼ਾਂ ਦਾ ਇਸਤੇਮਾਲ ਕਰੋ,
ਠੰਡੇ ਰਹੋ ਤੇ ਠੰਡੀਆਂ ਚੀਜ਼ਾਂ ਦਾ ਇਸਤੇਮਾਲ ਕਰੋ।
ਠੰਡੇ ਰਵੋ ਤੇ ਠੰਡੀਆਂ ਚੀਜ਼ਾਂ ਦਾ ਇਸਤੇਮਾਲ ਕਰੋ, ਤਾਂ ਹੀ ਤੁਸੀਂ ਗਰਮੀ ਦੇ ਵਿੱਚ ਆਪਣੇ ਆਪ ਨੂੰ ਤਰੋ ਤਾਜ਼ਾ ਮਹਿਸੂਸ ਕਰੋਗੇ।
ਜੀ ਬਿਲਕੁਲ ਜੀ, ਤੁਸੀਂ ਸਾਡੇ ਸਟੂਡੀਓ ਦੇ ਵਿੱਚ ਆਏ, ਸਾਨੂੰ ਜਾਣਕਾਰੀ ਦਿੱਤੀ, ਬਹੁਤ ਬਹੁਤ ਸ਼ੁਕਰੀਆ। ਸੋ ਗਰਮੀਆਂ ਦੇ ਸੀਜ਼ਨ ਦੇ ਵਿੱਚ ਅਸੀਂ ਆਪਣੇ ਘਰ ਨੂੰ ਕਿਵੇਂ ਸਜਾਈਏ, ਤੁਸੀਂ ਵੇਖੀ ਮੈਡਮ Tejinder Kaur Thind ਦੀ ਨਾਲ ਹੋਈ ਇਹ ਗੱਲਬਾਤ। ਤੁਹਾਨੂੰ ਕਿਵੇਂ ਲੱਗੀ ਸਾਨੂੰ ਜ਼ਰੂਰ ਦੱਸਿਓ। ਹੁਣ Ghar-Baar ਪ੍ਰੋਗਰਾਮ ਖਤਮ ਕਰਨ ਦੀ ਇੱਥੇ ਮੈਨੂੰ ਦਿਓ ਇਜਾਜ਼ਤ। ਧੰਨਵਾਦ।